ਅੱਜ ਦੀ ਕਹਾਣੀ ਬਹੁਤ ਹੀ ਦਰਦ ਭਰੀ ਕਹਾਣੀ ਹੋਣ ਜਾ ਰਹੀ ਹੈ। ਇਸ ਭੈਣ ਦੀ ਕਹਾਣੀ ਦੇ ਵਿੱਚ ਪਤਾ ਲੱਗੂਗਾ ਕਿ ਕਿਵੇਂ ਇੱਕ ਗਰੀਬ ਪਰਿਵਾਰ ਜਾਂ ਇੱਕ ਗਰੀਬ ਔਰਤ ਜਦੋਂ ਆਪਣਾ ਪੇਟ ਪਾਲਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਦੇ ਨਾਲ ਉਹਦਾ ਸ਼ਰੀਕਾ ਕਿਹੋ ਜਿਹਾ ਵਿਵਹਾਰ ਕਰਦਾ ਹੈ। ਜਦੋਂ ਬੰਦਾ ਗਰੀਬੀ ਦੇ ਵਿੱਚ ਹੁੰਦਾ ਤਾਂ ਉਹਨੂੰ ਕੋਈ ਵੀ ਨਹੀਂ ਪੁੱਛਦਾ। ਭੈਣ ਦੱਸਦੀ ਹੈ ਕਿ ਉਹਨਾਂ ਦੇ ਬਚਪਨ ਤੋਂ ਹੀ ਹਾਲਾਤ ਬਹੁਤ ਜ਼ਿਆਦਾ ਗਰੀਬ ਰਹੇ। ਮਾਪਿਆਂ ਨੇ ਗਰੀਬੀ ਹੋਣ ਕਰਕੇ ਜਾਂ ਕੁੜੀ ਹੋਣ ਕਰਕੇ ਪੜ੍ਹਾਇਆ ਨਹੀਂ। ਮਾਪਿਆਂ ਨੇ ਲੋਕਾਂ ਦੇ ਕੰਮਾਂ 'ਤੇ ਲਾਤਾ ਤਾਂ ਉੱਥੇ ਵੀ ਭੈਣ ਦੱਸਦੀ ਹੈ ਕਿ ਕੋਈ ਸਮਾਂ ਨਹੀਂ ਸੀ, ਸਵੇਰੇ ਤੋਂ ਜਾ ਕੇ ਰਾਤ ਦੇ 12 ਵਜੇ ਦੇ ਤੱਕ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਰਹਿੰਦੀ ਸੀ। ਫਿਰ ਵਿਆਹ ਹੋਇਆ। ਭੈਣ ਦੱਸਦੀ ਹੈ ਕਿ ਮੈਂ ਵਿਆਹ ਵੀ ਗਰੀਬ ਪਰਿਵਾਰ ਦੇ ਵਿੱਚ ਹੋਇਆ, ਉੱਥੇ ਵੀ ਉਹੀ ਸੰਘਰਸ਼ ਚੱਲਦਾ ਰਿਹਾ। ਭੈਣ ਦੱਸਦੀ ਹੈ ਕਿ ਘਰ ਦੇ ਵਿੱਚ ਇੰਨੀ ਕੁ ਗਰੀਬੀ ਸੀ, ਇੰਨੇ ਕੁ ਮਾੜੇ ਆਰਥਿਕ ਹਾਲਾਤ ਸੀਗੇ ਕਿ ਜਦੋਂ ਰੋਟੀ ਤੋਂ ਵੀ ਕਈ ਵਾਰੀ ਮੁਹਤਾਜ ਹੋ ਜਾਂਦੀ। ਭੈਣ ਦੱਸਦੀ ਹੈ ਕਿ ਉਹਨਾਂ ਦੇ ਬੇਟਾ ਹੋਇਆ, ਬੇਟੇ ਦੇ ਦਿਲ ਦੇ ਵਿੱਚ ਛੇਕ ਹੋਣ ਕਰਕੇ ਗਰੀਬੀ ਦੇ ਵਿੱਚ ਉਹਦੇ ਛੇਕ ਦੇ ਠੀਕ ਕਰਾਉਣ ਲਈ PGI ਤੱਕ ਦੇ ਵੱਡੇ ਵੱਡੇ ਹਸਪਤਾਲਾਂ 'ਚ ਜਾਂਦੀ ਰਹੀ, ਪਰ ਕਿਸੇ ਨੇ ਵੀ ਉਹਦੀ ਸਾਰ ਨਾ ਲਈ, ਕਿਸੇ ਵੀ ਰਿਸ਼ਤੇਦਾਰ ਨੇ ਉਹਦੀ ਹੈਲਪ ਨਾ ਕੀਤੀ। ਫਿਰ ਭੈਣ ਦੱਸਦੀ ਹੈ ਕਿ ਉਸ ਨੂੰ ਕਿਸੇ ਨੇ ਕਿਹਾ ਕਿ ਤੂੰ ਇੰਸਟਾਗ੍ਰਾਮ 'ਤੇ ਆ ਜਾ, ਉੱਥੇ ਵੀਡੀਓ ਬਣਾਇਆ ਕਰ, ਸ਼ਾਇਦ ਤੇਰੀ ਆਰਥਿਕ ਹਾਲਤ ਸੁਧਰ ਜਾਏ। ਤਾਂ ਭੈਣ ਦੱਸਦੀ ਹੈ ਕਿ ਮੈਂ ਉੱਥੇ ਜਦੋਂ ਵੀਡੀਓ ਬਣਾਉਣ ਲੱਗੀ ਤੇ ਵੀਡੀਓ ਵੀ ਅਜਿਹੀਆਂ ਬਣਾਉਂਦੀਆਂ ਸੀ ਜਿਸ ਤਰੀਕੇ ਦੇ ਨਾਲ ਬਾਬਾ ਦੀਪ ਸਿੰਘ ਜੀ ਦੀ ਭਗਤੀ ਭਾਈ ਭਾਵ ਵਾਲੀਆਂ ਵੀਡੀਓ ਜਾਂ ਕੋਈ ਹੋਰ ਵੀ ਚੰਗੀਆਂ ਵੀਡੀਓ ਬਣਾਉਣ ਲੱਗੀ ਤਾਂ ਇਹਨਾਂ ਦੇ ਸਾਰਾ ਪਰਿਵਾਰ, ਸਾਰਾ ਸ਼ਰੀਕਾ ਇਕੱਠਾ ਹੋ ਕੇ ਆ ਗਿਆ ਕਿ ਤੇਰਾ ਹੁੱਕਾ ਪਾਣੀ ਬੰਦ ਕਰ ਦਿਆਂਗੇ। ਭੈਣ ਇਸ ਕਹਾਣੀ ਦੱਸਦੇ ਦੱਸਦੇ ਸ਼ੁਰੂਆਤ ਤੋਂ ਹੀ ਰੋਣ ਲੱਗ ਜਾਂਦੀ ਹੈ ਤੇ ਤੁਸੀਂ ਵੀ ਭੈਣ ਦੇ ਨਾਲ ਨਾਲ ਬਹੁਤ ਉਦਾਸ ਹੋਵੋਗੇ ਕਿ ਇੰਨੀ ਵੀ ਕੀ ਅੱਤ ਦੀ ਗਰੀਬੀ ਕਿਸੇ ਦੇ ਇਨਸਾਨ ਤੇ ਹੋ ਸਕਦੀ ਹੈ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਭੈਣ ਦੇ ਹੱਕ ਦੇ ਵਿੱਚ ਜ਼ਰੂਰ ਕਰਿਓ ਜੀ। ਸਾਡੇ ਨਾਲ ਨੇ ਭੈਣ ਸੰਦੀਪ ਕੌਰ, ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਇਹ ਭੈਣ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਆ ਤੇ ਜੋ ਕੁਝ ਵੀ ਅੱਜ ਹੈ ਇਹ ਮੰਨਦੇ ਆ ਕਿ ਇਹਨਾਂ ਦੀ ਕਿਰਪਾ ਦੇ ਨਾਲ ਹੈ। ਆਪਾਂ ਭੈਣ ਦੀ ਇੱਛਾ ਕਿ ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਸ਼ਨ ਹੋਣ ਤੇ ਤੁਸੀਂ ਵੀ ਸਾਰੇ ਬਾਬਾ ਜੀ ਦੇ ਦਰਸ਼ਨ ਕਰੋ। ਭੈਣੇ, ਇੰਨਾ ਪਿਆਰ ਬਾਬਾ ਜੀ ਨਾਲ?
ਬਹੁਤ ਜ਼ਿਆਦਾ ਆ ਵੀਰ ਜੀ ਮੇਰਾ ਤੇ, ਬਹੁਤ ਜ਼ਿਆਦਾ ਵੱਡਾ, ਮੈਂ ਕੁਛ ਕਹਿ ਵੀ ਨਹੀਂ ਸਕਦੀ ਲਫ਼ਜ਼ ਕੋਈ ਵੀ।
ਹੂੰ ਹੂੰ
ਮੇਰੇ ਇਹਨਾਂ ਤੇ ਸਟਾਰਟਿੰਗ ਤੇ ਵੀਡੀਓ ਪਾਈ ਗਈ ਮੈਂ, ਸਭ ਕੁਛ ਮੇਰਾ ਇਹਨਾਂ ਨਾਲੇ ਚੱਲਦਾ ਬਾਬਾ ਦੀਪ ਸਿੰਘ ਜੀ ਨਾਲ।
ਹੂੰ ਹੂੰ
ਵੀ ਮੈਂ ਸ਼ੁਰੂਆਤ ਕੀਤੀ ਸੀਗੀ ਵੀਰ ਜੀ, ਵੀ ਮੈਂ ਜਿੱਦਣ interview ਕੋਈ ਲੈਣ ਆਉਣੇ ਆ ਬੇਨਤੀ ਕਰ ਦਿੰਦੀ ਸੀਗੀ ਵੀ ਮੈਂ ਜਿੱਦਣ interview ਦੇਣ ਜਾਣਾ ਜੀ ਬਾਬਾ ਦੀਪ ਸਿੰਘ ਜੀ ਤੁਹਾਡੇ ਦਰਸ਼ਨ ਕਰਾਉਣੇ ਆ ਜੀ ਮੈਂ ਮੂਹਰੇ ਹੋ ਕੇ।
ਹੂੰ
ਵੀ ਮੈਂ ਕਰਾਏ ਵੀ ਨੇ, ਮੇਰਾ ਵਾਅਦਾ ਪੂਰਾ ਕੀਤਾ ਬਾਬਾ ਦੀਪ ਸਿੰਘ ਜੀ ਨੇ ਜੀ।
ਹੂੰ
ਵੀ ਮੈਨੂੰ ਬੜੀ ਖੁਸ਼ੀ ਹੈ, ਚਾਅ ਮੈਨੂੰ ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਆਏ ਨੇ ਮੂਹਰੇ ਮੂਹਰੇ, ਇਹ ਮੈਂ ਪਿੱਛੇ ਪਿੱਛੇ ਆਈ ਇਹਨਾਂ ਦੇ।
ਹੂੰ
ਇਹ ਲੈ ਕੇ ਆਏ ਨੇ ਮੈਨੂੰ, ਮੈਂ ਨਹੀਂ ਆਈ ਖੁਦ, ਇਹ ਲੈ ਕੇ ਆਏ ਨੇ ਵੀਰ ਜੀ ਮੈਨੂੰ ਬਾਬਾ ਦੀਪ ਸਿੰਘ ਜੀ ਮੇਰੇ।
ਹੂੰ
ਮੈਨੂੰ ਬਹੁਤ ਸ਼ਰਧਾ, ਮੈਨੂੰ ਪਿਆਰ ਬਹੁਤ ਜ਼ਿਆਦਾ ਆ ਬਾਬਾ ਜੀ ਨਾਲ, ਵੀ ਬਹੁਤ ਜ਼ਿਆਦਾ ਵੱਡਾ।
ਹੂੰ ਹੂੰ
ਮੈਂ ਇਹਨਾਂ ਦੇ ਸਟਾਰਟਿੰਗ ਕਰੀ ਆ ਜੀ ਵੀਡੀਓ, ਬਹੁਤ ਜ਼ਿਆਦਾ ਪਿਆਰ ਹੈ ਜੀ ਮੇਰਾ।
ਹੂੰ ਹੂੰ ਭੈਣੇ, ਹੁਣ ਆਪਾਂ ਬਾਬਾ ਜੀ ਦੀ ਫੋਟੋ ਨੂੰ ਸਤਿਕਾਰ ਨਾਲ ਤੁਹਾਡੇ ਬੇਟੇ ਨੂੰ ਫੜਾ ਦਈਏ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹਾਂਜੀ, ਆ ਲਓ।
ਹੂੰ ਭੈਣੇ, ਹੁਣ ਆਪਾਂ ਤੁਹਾਡੀ ਸਾਰੀ ਜ਼ਿੰਦਗੀ ਬਾਰੇ ਗੱਲਬਾਤ ਕਰਦੇ ਹਾਂ। ਸਾਨੂੰ ਸਭ ਤੋਂ ਪਹਿਲਾਂ ਤੁਹਾਡੇ ਬਚਪਨ ਦਾ ਦੱਸੋ ਵੀ ਬਚਪਨ ਕਿਵੇਂ ਗੁਜ਼ਰਿਆ ਤੁਹਾਡਾ?
ਵੀਰ ਜੀ, ਅਸੀਂ ਛੋਟੇ ਛੋਟੇ ਹੁੰਦੇ ਸੀਗੇ ਜੀ, ਸਾਡੇ ਡੈਡੀ ਵੀ ਬਹੁਤ ਸ਼ਰਾਬ ਪੀਂਦੇ ਸੀਗੇ, ਬਹੁਤ ਜ਼ਿਆਦਾ ਪੀਂਦੇ ਸੀਗੇ, ਤੇ ਮੇਰੀ ਮੰਮੀ ਵੀ ਕਿਸੇ ਦੇ ਲੋਕਾਂ ਦੀ ਕੰਮ ਕਰਦੀ ਸੀ, ਜ਼ਿਮੀਂਦਾਰਾਂ ਦੇ।
ਹੂੰ ਹੂੰ ਹੂੰ
ਅਸੀਂ ਵੀ ਦੋਏ ਭੈਣਾਂ ਕੰਮ ਕਰਦੇ, ਪੋਚੇ ਝਾੜੂ ਲਾਉਂਦੀਆਂ ਸੀਗੀਆਂ ਘਰ 'ਚੋਂ।
ਹੂੰ
ਚਲੋ ਵਧੀਆ ਟਾਈਮ ਲੰਘ ਗਈ। ਪੜ੍ਹਾਇਆ ਲਿਖਾਇਆ ਸਾਡੇ ਮਾਂ-ਬਾਪ ਨੇ ਹੈ ਨਹੀਂ, ਬੇਟੇ ਪੜ੍ਹਾ ਲਏ, ਪਰ ਕੁੜੀਆਂ ਦੀ ਇੰਨੀ ਕਦਰ ਹੀ ਨਹੀਂ ਸੀ ਹੁੰਦੀ ਵੈਸੇ।
ਹੂੰ
ਉਹਨਾਂ ਨੂੰ ਪੜ੍ਹਾ ਪੜੂ ਲਿਆ, ਸਾਨੂੰ ਨਹੀਂ ਪੜ੍ਹਾਇਆ, ਚਲੋ ਉਹ ਸਾਡੀ ਕਿਸਮਤ ਸੀਗੀ।
ਹੂੰ
ਅਸੀਂ ਕੰਮ ਕਰਦੇ, ਪੋਚਾ ਝਾੜੂ ਲਾਉਂਦੇ ਸੀਗੇ ਵੀਰ ਜੀ।
ਹੂੰ ਘਰਾਂ 'ਚ ਕੰਮ ਕਰਦੇ?
ਬਸ ਇਹ ਹਾਂਜੀ, ਘਰਾਂ 'ਚ ਕੰਮ ਕਰਦੇ ਸੀਗੇ। ਉਹਨਾਂ ਦੀ ਅਸੀਂ ਚਲੋ ਖਾ ਪੀ ਹੁਣ ਰੋਟੀ ਪਾਣੀ ਚਲੋ।
ਹੂੰ
ਉਹਨਾਂ ਨੇ ਵਧੀਆ ਵਿਆਹ ਦੇ ਵੀ ਸਾਡੇ ਹੰਦਾ ਲਾਇਆ ਜੀ, ਵਧੀਆ ਕਰਦੇ ਸੀ। ਮੈਂ ਆਪਣਾ ਇਮਾਨਦਾਰੀ ਨਾਲ ਕੰਮ ਕੀਤਾ ਉਹਨਾਂ ਦੇ, ਪਰ ਉਹ ਮੈਂਬਰੇ ਮੰਨਦੇ ਸੀਗੇ ਮੈਨੂੰ ਘਰ ਦਾ ਹੀ, ਜਾਂ ਕਿਤੇ ਵਗ ਜਾਣਾ ਉਹਨਾਂ ਨੇ ਕੋਠੀ ਛੱਡ ਕੇ ਵਗ ਜਾਣੀ ਮੇਰੀ ਸਿਰ ਤੇ ਹੀ।
ਹੂੰ ਹੂੰ ਹੂੰ
ਸਾਰਿਆਂ ਦੇ ਬੱਚੇ ਵੀ ਮੈਂ ਉਹਨਾਂ ਦੇ ਨਿੱਕੇ ਨਿੱਕੇ ਪਾਲੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੈਨੂੰ, ਹੁਣ ਵੀ ਕਰਦੇ ਨੇ ਫੋਨ ਵੀ ਆ ਕੇ ਜਾਈ, ਮਿਲ ਕੇ ਜਾਈ।
ਅੱਛਾ। ਹੂੰ ਹੂੰ
ਬਹੁਤ ਜ਼ਿਆਦਾ ਪਿਆਰ ਆ ਜੀ ਉਹਨਾਂ ਦੇ। ਮੈਂ ਇਮਾਨਦਾਰੀ ਨਾਲ ਬਹੁਤ ਵਧੀਆ ਫਰਜ਼ ਨਿਭਾਏ ਨੇ ਜੀ। ਚੋਰੀ ਮੈਂ ਬਿਲਕੁਲ ਤਾਂ ਨਹੀਂ ਕੀਤੀ ਹੈਗੀ, ਨਾ ਕਰਨੀ ਆ ਕਦੇ।
ਹੂੰ
ਵੀ ਇੱਥੋਂ ਪਰਮਾਤਮਾ ਜੀ, ਬਾਬਾ ਦੀਪ ਸਿੰਘ ਜੀ ਪਿੱਛੇ ਰੱਖੇ ਹੋਏ ਕੰਮਾਂ ਤੋਂ ਸਾਨੂੰ, ਵੀ ਇਮਾਨਦਾਰੀ ਨਾਲ ਨਿਭਾਉਂਦੇ ਰਹੀਏ ਸਾਰੀ ਉਮਰ ਅਸੀਂ ਇੱਕ।
ਹੂੰ ਮਤਲਬ ਇੰਨੀ ਇਮਾਨਦਾਰੀ ਨਾਲ ਨਿਭਾਇਆ ਵੀ ਤੁਹਾਡੇ ਵਿਆਹ ਤੋਂ ਬਾਅਦ ਵੀ ਕਿੰਨੇ ਸਾਲ ਹੋ ਗਏ ਉੱਥੋਂ ਹਟਿਆਂ ਨੂੰ?
ਅਸੀਂ ਵਿਆਹ ਮੌਕੇ ਹੀ ਹਟੇ ਸੀਗੇ ਜੀ ਵੀਰ ਜੀ।
ਮਤਲਬ 10 ਸਾਲ ਹੋ ਗਏ ਹੋਣੇ, 15 ਹੈ?
20 ਸਾਲ ਹੋਣ ਵਾਲੇ ਨੇ ਜੀ ਪੂਰੇ।
ਹਜੇ ਅੱਜ 20 ਸਾਲ ਬਾਅਦ ਵੀ ਅੱਜ ਵੀ ਤੁਹਾਡੇ ਨਾਲ ਪਿਆਰ ਹੈ, ਅੱਜ ਵੀ ਸੰਪਰਕ 'ਚ ਹੈ?
ਹਾਂਜੀ, ਕਰਦੇ ਨੇ ਜੀ ਫੋਨ ਤੇ ਗੱਲ। ਹਾਂਜੀ ਵੀਰ ਜੀ, ਕਰਦੇ ਨੇ ਫੋਨ ਤੇ ਗੱਲ ਮੇਰੇ ਨਾਲ।
ਹੂੰ
ਜਦੋਂ ਵੀ ਕਹਿਣਗੇ ਵੀ ਫੋਨ ਤੇ ਸੋਨੀ ਤੂੰ ਆ ਕੇ ਜਾਈ, ਮਿਲ ਕੇ ਜਾਈ, ਮੈਂ ਕੋਈ ਨਾ ਜੀ ਆਵਾਂਗੇ ਜ਼ਰੂਰ।
ਹੂੰ
ਬਹੁਤ ਜ਼ਿਆਦਾ ਕਰਦੇ ਨੇ ਪਿਆਰ ਮੇਰਾ।
ਹੂੰ
ਬੱਚੇ ਵੀ ਉਹਨਾਂ ਦੇ ਮੈਂ ਨਿੱਕੇ ਨਿੱਕੇ ਪਾਲੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਮੌਕੇ ਸਾਡੇ ਬੱਚੇ ਪਾਲ ਗਏ।
ਹੂੰ
ਖਵਾਉਣਾ, ਪਿਆਉਣਾ, ਨਵਾਉਣਾ ਮੈਂ ਸਾਰਾ ਕਰਦੀ ਸੀ ਜੀ। ਉਹਨਾਂ ਦੀ ਜ਼ਿੰਮੇਵਾਰੀ ਬਹੁਤ ਇਮਾਨਦਾਰੀ ਨਾਲ ਨਿਭਾਈ ਹੈ। ਸਾਰੇ ਰਿਸ਼ਤੇਦਾਰ ਵੀ ਮੇਰਾ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ, ਸਾਰੇ ਮੇਰਾ ਬਹੁਤ ਜ਼ਿਆਦਾ ਪਿਆਰ, ਮੈਂ ਵੀ ਉਹਨਾਂ ਦਾ ਬਹੁਤ ਜ਼ਿਆਦਾ ਕਰਦੀ ਸੀਗੀ।
ਹੂੰ
ਮੈਨੂੰ ਚਾਅ ਚੜ੍ਹ ਜਾਣਾ, ਮੈਂ ਇਕੱਲੀ ਨੇ ਘਰ ਝਾੜ ਦੇਣਾ ਉਹਨਾਂ ਦਾ।
ਹੂੰ
ਜਦੋਂ ਹੁਣ ਅੱਗੇ ਤੇ ਜਾਨ ਹੁੰਦੀ ਸੀ ਵੀਰ ਜੀ, ਹੁਣ ਜਾਨ ਨਹੀਂ ਹੈਗੀ, ਕਿਉਂਕਿ ਤੇ ਮੈਨੂੰ ਬੜਾ ਚਾਅ ਹੋਣਾ, ਪਾਰਕ ਹੋਣਾ ਸੀ, ਉਹਨਾਂ ਦੇ ਘਾਹ ਕੱਟਣ ਲੱਗ ਜਾਣਾ ਜੀ, ਕਦੇ ਉਹਨਾਂ ਦੇ ਕੁਛ ਕਰਨ ਲੱਗ ਜਾਣਾ ਜੀ, ਚੁੱਲ੍ਹਿਆਂ ਨੂੰ ਮਿੱਟੀ ਲਾਉਣੀ।
ਹੂੰ ਹੂੰ ਹੂੰ
ਛੋਟੀ ਜੀ ਨੂੰ ਬਹੁਤ ਚਾਅ ਹੁੰਦਾ ਸੀ, ਮੈਨੂੰ ਸ਼ੌਂਕ ਕੰਮ ਦਾ ਬਹੁਤ ਜ਼ਿਆਦਾ ਜੀ।
ਹੂੰ
ਰਾਤ ਨੂੰ ਵੀ 9 ਵਜੇ ਆਉਣਾ ਜੀ, ਰਿਸ਼ਤੇਦਾਰਾਂ ਨੂੰ 12 ਵੀ ਵੱਜ ਜਾਂਦੇ ਸੀਗੇ ਮੈਨੂੰ ਉਹਨਾਂ ਦੇ ਘਰੋਂ ਆਉਣੇ, ਮੈਨੂੰ ਛੱਡ ਕੇ ਜਾਂਦੇ ਸੀ ਘਰ ਆ ਕੇ ਆਪ।
ਹੂੰ
ਤੜਕੇ ਨੂੰ ਫੇਰ ਲੰਘ ਜਾਣਾ ਜੀ, ਘਰ ਵੀ ਕੰਮ ਕਰਨਾ। ਪਰ ਮੈਂ ਗੁਰੂ ਘਰ ਸੇਵਾ ਨਹੀਂ ਛੱਡੀ ਵੀਰ ਜੀ, ਮੈਂ ਗੁਰੂ ਘਰ ਨਾਲ ਜੁੜੀ ਆਈ ਹਾਂ, ਜੁੜੀ ਰਹੂੰਗੀ।
ਹੂੰ
ਕਿਉਂਕਿ ਤੇ ਮੈਂ ਜਿੰਨੀ ਮਰਜ਼ੀ ਔਖੀ ਹੁੰਦੀ ਸੀ, ਮੈਂ ਗੁਰਦੁਆਰੇ ਉਹਨਾਂ ਨੂੰ ਕਹਿ ਕੇ ਜਾਣਾ ਜਿਹਨਾਂ ਦੇ ਕੰਮ ਲੱਗੀ ਸੀ ਵੀ ਮੇਰਾ ਜੀ ਨਹੀਂ ਲੱਗਦਾ, ਮੈਂ ਜਾਣਾ ਤੇ ਮੈਂ ਘਰ ਨੂੰ ਮੈਂ ਕਹਿਣਾ ਵੀ ਮੈਂ ਜਾਣਾ ਗੁਰਦੁਆਰੇ ਝਾੜੂ ਪੋਚੇ ਦੀ ਸੇਵਾ ਕਰਨ ਵੀਰ ਜੀ, ਕਿਉਂਕਿ ਤੇ ਮੇਰਾ ਉੱਥੋਂ ਹੀ ਸਭ ਕੁਛ ਆ ਮੇਰਾ ਪਰਮਾਤਮਾ ਦੇ ਸਿਰ ਤੇ।
ਹੂੰ ਹੂੰ
ਵੀ ਮੈਨੂੰ ਬੜਾ ਸ਼ੌਂਕ ਆ ਵੀ ਮੈਂ ਗੁਰੂ ਘਰ ਦਿਹਾੜੀ ਨਾ ਲਈ ਆ, ਨਾ ਕਦੇ ਲੈਣੀ ਆ ਜੀ।
ਹੂੰ
ਚਾਹੇ ਮੈਂ ਹੁਣ ਰੁਪਈਏ ਰੁਪਈਏ ਨੂੰ ਔਖੀ ਹੋ ਰਹੀ ਸੀ ਵੀਰ ਜੀ ਮੈਂ, ਪਰ ਰੁਪਈਆ ਇੱਕ ਵੀ ਰੁਪਈਏ ਨੂੰ ਔਖੀ ਸੀ ਮੈਂ, ਪਰ ਮੈਂ ਨਹੀਂ ਗੁਰੂ ਘਰ ਨਾਲ ਦਿਹਾੜੀ ਲਈ ਜੀ, ਕਿਉਂਕਿ ਤੇ ਮੈਂ ਮੁੱਲ ਗੁਰੂ ਜੀ ਨਾਲ ਨਹੀਂ ਪਾਉਣਾ।
ਹੂੰ
ਦੁਨੀਆ ਨੇ ਹੁਣ ਸੌਦਾ ਪਾ ਲਿਆ ਗੁਰੂ ਮਹਾਰਾਜ ਨਾਲ, ਆਪਾਂ ਨੂੰ ਸਭ ਕੁਝ ਦਿੱਤਾ ਉਹਨਾਂ ਨੇ ਆਪਣੇ ਤੇ ਪਰਿਵਾਰ ਬਾਰੇ ਜੀ। ਵੇਖੋ, ਆਪਾਂ ਉਹਨਾਂ ਲਈ ਇੰਨਾ ਕੁ ਵੀ ਨਹੀਂ ਕਰ ਸਕਦੇ, ਸੇਵਾ ਵੀ ਨਹੀਂ ਕਰ ਸਕਦੇ ਜੀ ਵੇਖੋ, ਕਿਉਂਕਿ ਤੇ ਮੇਰਾ ਮਨ ਖੁਸ਼ ਹੁੰਦਾ ਸੇਵਾ ਕਰਕੇ ਗੁਰੂ ਘਰ 'ਚ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਮੈਨੂੰ ਪਿਆਰ ਆ ਗੁਰੂ ਮਹਾਰਾਜ ਜੀ ਨਾਲ। ਅਸੀਂ ਖੋਖ ਵੀ ਜਾਂਦੇ ਸੀ ਇੱਦਾਂ ਦੇ ਵੀਰ ਜੀ ਬਾਬਾ ਦੀਪ ਸਿੰਘ ਦੇ ਉੱਥੇ।
ਹੂੰ।
ਉੱਥੇ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ ਬਾਬਾ ਜੀ ਨੇ। ਮੇਰੇ ਪਰਿਵਾਰ ਨੇ ਤਾਂ ਸਾਰਿਆਂ ਨੇ ਉਹ ਕਰਤਾ ਹੀ, ਸਾਥ ਛੱਡਤਾ ਹੀ, ਪਰ ਮੇਰੇ ਬਾਬਾ ਜੀ ਨੇ ਮੇਰਾ ਸਾਥ ਨਹੀਂ ਛੱਡਿਆ।
ਹੂੰ।
ਦੀਪ ਸਿੰਘ ਜੀ ਨੇ ਬਹੁਤ ਵਧੀਆ ਮੈਨੂੰ ਖੁਸ਼ੀ ਆ।
ਭੈਣੇ, ਫਿਰ ਤੁਹਾਡਾ ਵਿਆਹ ਕਿਵੇਂ ਹੋਇਆ, ਕਿਹੜੀ ਉਮਰ 'ਚ ਹੋਇਆ?
18-19 ਕੁ ਸਾਲ ਦੀ ਸੀ ਉਮਰ ਵੀਰ ਜੀ ਮੇਰੀ।
ਅੱਛਾ।
ਹਾਂਜੀ।
ਹੂੰ। ਅੱਗੇ ਵੀ ਗਾਂ ਗਰੀਬ ਪਰਿਵਾਰ ਹੀ ਸੀ?
ਹਾਂਜੀ ਵੀਰ ਜੀ, ਮਸ਼ੀਨਾਂ ਤੇ ਹੀ ਜਾਂਦੇ ਦੀ, ਕਪੈਨਾਂ ਤੇ। ਇਹਦੇ ਡੈਡੀ ਹੁਣੀ, ਇਹਦੇ ਦਿਲ 'ਚ ਸੁਰਾਖ ਸੀਗਾ, ਛੋਟੇ ਜਿਹੇ ਹੁੰਦੇ ਦੇ ਹੋ ਗਿਆ, ਜੰਮਦੇ ਦੇ ਸੀ ਵੀਰ ਜੀ।
ਹੂੰ।
ਅਸੀਂ PGI ਲੈ ਕੇ ਫਿਰਨਾ, ਕਦੇ ਕਿਤੇ ਕਦੇ ਕਿਤੇ।
ਹੂੰ।
ਮੈਨੂੰ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਹੀ।
ਹੂੰ।
ਵੇਖੋ ਵੀ ਜਿੱਦਾਂ ਜੰਮਿਆ ਸੀ, ਕਦੇ ਚੰਡੀਗੜ੍ਹ ਕਦੇ PGI ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਜਿੱਥੇ ਮੈਂ ਸਮਾਧ ਤੇ ਜਾਂਦੀ ਹਾਂ ਵੀਰ ਜੀ, ਬਾਬਾ ਦੀਪ ਸਿੰਘ ਖੋਖ ਬਾਬਾ ਜੀ ਦੇ, ਉਹਨਾਂ ਨੇ ਬਚਨ ਕਰੇ ਸੀਗੇ ਵੀ ਗੁੱਡੀਆ ਕੁਛ ਨਹੀਂ ਆਉਂਦਾ, ਮਹਾਰਾਜ ਕਿਰਪਾ ਕਰਨਗੇ।
ਹੂੰ। ਹੂੰ। ਹੂੰ।
ਚਲੋ ਵੀ ਜਦੋਂ ਜਾਂਦੇ ਆਪਰੇਸ਼ਨ ਤੋਂ ਮੋੜ ਦਿੰਦੇ ਸੀ ਵੀਰ ਜੀ ਉਹ।
ਹੂੰ।
ਚਲੋ ਪਹਿਲੀ ਮਸ਼ੀਨ ਚੋਂ ਪਾਏ ਜੀ ਇਹ ਲਿਜਾ ਕੇ, ਕੁਛ ਨਹੀਂ ਆਇਆ ਜੀ PGI।
ਹੂੰ।
ਫੇਰ ਜੀ ਉੱਥੇ ਦੂਜੀ 'ਚ ਪਾਤਾ ਜੀ, ਦੂਜੀ 'ਚੋਂ ਵੀ ਨਹੀਂ ਕੁਛ ਆਇਆ ਵੀਰ ਜੀ।
ਹੂੰ। ਹੂੰ।
ਫਿਰ ਵੱਡੇ ਡਾਕਟਰ ਆ ਗਏ ਜੀ ਉੱਥੋਂ ਆਏ ਵੇ ਜੀ, ਉਹ ਕਰਨ ਲੱਗ ਗਏ ਰਿਪੋਰਟ। ਮੈਂ ਕਿਹਾ ਵੀਰ ਜੀ ਵੀ ਮੈਨੂੰ ਇੰਗਲਿਸ਼ ਨਹੀਂ ਆਉਂਦੀ, punjabi 'ਚ ਦੱਸੋ ਵੀ ਇਹਦੇ ਆਪਰੇਸ਼ਨ ਲਿਖਤਾ ਤੁਸੀਂ। ਕਹਿੰਦੇ ਨਹੀਂ ਗੁੜੀਆ ਕੁਛ ਨਹੀਂ ਆਇਆ ਜੀ। ਕਹਿੰਦੇ ਵੀ ਮੈਂ ਸ਼ੁਕਰੀਆ ਅਦਾ ਕੀਤਾ।
ਹੂੰ।
ਚਲੋ ਮੈਂ ਸੇਵਾ ਜਾਂਦੀ ਦੀ ਪਿੰਡ ਵੀ ਬਾਬੇ ਸ਼ਹੀਦਾਂ ਦੇ ਕਰਨ ਦੰਦਰਾਲੇ ਉਰੇ ਸਹੁਰੇ ਪਿੰਡ ਗੁਰੂ ਘਰ ਵੀ ਜਾਂਦੀ ਸੀ।
ਹੂੰ।
ਸਾਰਿਆਂ ਨੇ ਸਪੀਕਰ 'ਚ ਵੀ ਬੋਲਤਾ ਸੀਗਾ ਵੀ ਇਹਦੇ ਸੂਈ ਦੇ ਨੱਕੇ ਨਾਲ ਵੀ ਠੀਕ ਹੋ ਗਿਆ।
ਹੂੰ। ਹੂੰ।
ਬਹੁਤ ਮੇਰਾ ਪਿਆਰ ਬਾਬਾ ਜੀ ਨੇ ਮੇਰੀ ਲਾਜ ਰੱਖੀ ਆ ਬਹੁਤ ਜ਼ਿਆਦਾ। ਮੈਂ ਕੋਈ ਮੰਗਤਾ ਆਵੇ ਵੀਰ ਜੀ, ਮੈਂ ਰੋਟੀ ਪਕਾ ਕੇ 4 ਆ ਜਾਣ ਜੀ, 5 ਆ ਜਾਣ, ਮੈਂ ਉਹਨਾਂ ਨੂੰ ਪ੍ਰਸ਼ਾਦਾ ਲਾ ਕੇ ਖਵਾਉਣੀ ਆ ਪਲੇਟ 'ਚੋਂ, ਥਾਲ 'ਚੋਂ, ਜਿਵੇਂ ਵੀ ਦਹੀਂ ਹੋਣਾ, ਸਬਜ਼ੀ ਹੋਣੀ, ਸਾਰੀ ਮੈਂ ਰੀਝ ਨਾਲ ਰੋਟੀ ਖਵਾਉਣੀ ਆ।
ਹੂੰ। ਹੂੰ।
ਕਦੇ ਮੈਂ ਭਾਂਡਾ ਨਹੀਂ ਮੰਜਾਇਆ, ਮੈਂ ਖੁਦ ਆਪ ਮਾਂਜਦੀ ਹੁੰਦੀ ਆ ਵੀ ਕੋਈ ਗੱਲ ਨਹੀਂ, ਦਾਨ ਆ ਇਹ ਚਾਹ ਪਾਣੀ ਦਾ।
ਹੂੰ।
ਮੈਂ ਕਦੇ ਹੱਥ ਦੀ ਰੋਟੀ ਨਹੀਂ ਦਿੱਤੀ ਉਹਨੂੰ, ਨਾ ਮੈਂ ਕਦੇ ਦੇਣੀ ਆ ਜੀ।
ਹੂੰ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਇਹ ਵੀ ਇਹ ਜਾਂ ਨਾ ਕਰਿਆ ਕਰੋ।
ਹੂੰ।
ਕੋਈ ਕੁੱਤੇ ਨੂੰ ਭਾਂਡਾ ਮੈਂ 4-4 ਵਜੇ ਧੋ ਕੇ ਲਾਉਂਦੀ ਆ ਜੀ, ਭਾਂਡਾ ਮਾਂਜ ਕੇ ਰੋਟੀ ਨੂੰ ਜੀ, ਪਾਣੀ ਨੂੰ ਵੀ ਠੰਡਾ, ਉਹਨਾਂ ਦੇ ਦਾਨ ਪੁੰਨ ਜਾਣਾ ਮੇਰਾ ਇੱਥੇ ਤੱਕ।
ਹੂੰ।
ਇਹਨੂੰ ਜਦੋਂ ਆਪਰੇਸ਼ਨ ਤੇ ਬਜਾਦਾ ਮੈਨੂੰ ਹੋਰ ਕੀ ਚਾਹੀਦਾ ਸੀ ਵੀਰ ਜੀ।
ਹੂੰ। ਭੈਣੇ, ਮਨ 'ਚ ਨਹੀਂ ਆਇਆ ਕਦੇ ਵੀ ਇੰਨੀ ਮੈਂ ਸ਼ਰਧਾ ਰੱਖਦੀ ਹਾਂ, ਇੰਨਾ ਮੈਂ ਪਿਆਰ ਹੈ ਮੇਰਾ ਗੁਰੂ ਨਾਲ ਪਿਆਰ ਹੈ, ਹਨਾ, ਬਾਬਾ ਦੀਪ ਸਿੰਘ ਜੀ ਨਾਲ ਪਿਆਰ ਹੈ, ਪਰ ਫਿਰ ਵੀ ਮੇਰੇ ਜ਼ਿੰਦਗੀ ਦੇ ਹਾਲਾਤ ਨਹੀਂ ਬਦਲਦੇ, ਆਰਥਿਕ ਹਾਲਾਤ, ਮੈਂ ਦਿਨੋਂ ਦਿਨ ਰੋਟੀ ਕੰਨੀਓਂ ਵੀ ਤੰਗ ਹੋਈ ਜਾਂਦੀ ਹਾਂ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਹੋ ਜਾਂਦਾ ਕਿਸ ਟਾਈਮ ਤੇ ਮੈਂ ਮੰਗ ਕੇ ਦਾਲ ਲਿਆਉਂਦੀ ਸੀ ਕਦੇ ਕਿਸੇ ਤੋਂ, ਪਰ ਸਰੀਕੇ ਨੇ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਮੇਰਾ।
ਹੂੰ।
ਕਹਿੰਦੇ ਆ ਵੀਡੀਓ ਪਾਉਂਦੀ ਆ ਗਲਤ ਫਲਤ, ਬਹੁਤ ਮੈਨੂੰ ਮਿਹਣੇ ਦਿੱਤੇ ਨੇ।
ਹੂੰ।
ਪੰਚਾਇਤ ਇਕੱਠੀ ਕਰ ਲਈ ਜੀ ਮੇਰੇ ਤੇ ਰੋਂਦੇ, ਕਹਿੰਦੇ ਵੀ ਅਸੀਂ ਵੀਡੀਓ ਪਾਉਣੀ ਬੰਦ ਕਰਨੀ ਹੈ ਜੀ।
ਹੂੰ। ਹੂੰ।
ਪਰ ਨਹੀਂ, ਮੈਂ ਕਿਹਾ ਮੈਂ ਸਾਥ ਛੱਡ ਦੂੰ ਤੁਹਾਡਾ, ਪਰ ਮੈਨੂੰ ਇੰਨਾ ਗਲਤ ਨੰਗੀ ਬਣਾ ਕੇ ਵੀਡੀਓ ਪਾਉਂਦੇ। ਮੇਰੇ ਭਾਈਆਂ ਨੇ ਵੀ ਬਹੁਤ ਕੁਛ ਮੈਨੂੰ ਗੰਦ ਬੋਲਿਆ ਜੀ, ਇਕੱਠ ਕਰਕੇ ਆਏ, ਮੇਰਾ ਤਾਇਆ ਵੀ ਜੀ, ਭਰਾ ਵੀ।
ਹੂੰ। ਹੂੰ।
ਮੈਂ ਕਿਹਾ ਮੈਂ ਤੁਹਾਡੀ ਪਰਵਾਹ ਨਹੀਂ ਕਰਦੀ, ਮੈਂ ਝੁਕੂੰਗੀ ਬਾਬਾ ਦੀਪ ਸਿੰਘ ਜੀ ਮੂਹਰੇ, ਪਰ ਜੜੇ ਨਹੀਂ ਸੀ ਇੱਦਾਂ ਦੇ। ਮੈਂ ਸਹੁੰ ਚੁੱਕ ਲਓ, ਮੈਂ ਵੀ ਚੁੱਕਦੀ ਹਾਂ।
ਹੂੰ।
ਨਹੀਂ ਗਏ ਹੈਗੇ ਜੀ ਉਹ ਸਾਰੇ। ਮੈਨੂੰ ਸਰੀਕੇ ਦੇ ਵੀ ਬਹੁਤ ਲੱਗੇ ਪਏ ਨੇ ਜੀ ਮੇਰੇ ਤੇ, ਮੈਨੂੰ ਗਾਲਾਂ ਕੱਢਦੇ ਨੇ ਜੀ ਸਭ ਕਾਹਦੇ, ਕਹਿੰਦੇ ਇਹਦਾ ਹੁੱਕਾ ਪਾਣੀ ਬੰਦ ਕਰਨਾ।
ਹੂੰ।
ਮੈਂ ਕਰਦੋ, ਤੁਸੀਂ ਚਲਾਇਆ ਵੀ ਕਦੋਂ ਆ ਮੇਰਾ ਹੁੱਕਾ ਪਾਣੀ?
ਹੂੰ।
ਮੇਰੇ ਜੇਠ ਅਰਜਨ, ਮੈਂ ਕਿਹਾ ਮੈਂ ਆਪਣੇ ਜੇਠ ਨਾਲ ਵਰਤਣਾ ਚਾਹੁੰਦੀ ਹਾਂ, ਜਠਾਣੀ ਨਾਲ। ਉਹ ਕਹਿੰਦੇ ਉਹਦਾ ਹੁੱਕਾ ਪਾਣੀ ਬੰਦ ਕਰਾਂਗੇ, ਉਹ ਕਹਿੰਦੇ ਅਸੀਂ ਤਾਂ ਇੱਕੜੇ ਬੁਲਾਵਾਂਗੇ ਜੀ।
ਹੂੰ।
ਕਹਿੰਦੇ ਵੀ ਅਸੀਂ ਤਾਂ ਆਪਣੇ ਘਰ ਪਰਿਵਾਰ ਬਿਨਾਂ ਨਹੀਂ ਸਾਰ ਸਕਦੇ, ਤੁਸੀਂ ਕਰ ਦਿਓ ਸਾਡਾ ਚਲਾਇਆ ਵੀ ਕਦੋਂ ਆ।
ਹੂੰ।
ਬਹੁਤ ਜ਼ਿਆਦਾ ਮੇਰੇ 'ਤੇ ਲੱਗਦੇ ਨੇ ਇਸ ਤਰੀਕੇ ਦੇ ਸਾਰੇ ਹੀ ਮੇਰੇ 'ਤੇ ਬਹੁਤ ਜ਼ਿਆਦਾ ਦੰਦਾ ਰੱਖਿਆ ਪਿਆ ਜੀ।
ਨਹੀਂ, ਤੁਸੀਂ ਨੰਗੀਆਂ ਪੁੰਗੀਆਂ ਵੀਡੀਓ ਪਾਉਂਦੇ ਹੋ?
ਬਿਲਕੁਲ ਨਹੀਂ ਵੀਰ ਜੀ, ਸਾਫ ਪਾਉਂਦੀ ਹਾਂ, ਮੈਂ ਸਹੁੰ ਖਾ ਕੇ ਕਹਿੰਦੀ ਹਾਂ, ਬਾਬਾ ਦੀਪ ਸਿੰਘ ਜੀ ਦੇ ਮੂਹਰੇ ਆ ਮੈਂ ਚਰਨਾਂ 'ਚ, ਜਾਂ ਮੈਂ ਝੂਠ ਬੋਲਾਂ, ਮੈਂ ਕੋਈ ਗਲਤ ਨਹੀਂ ਬਾਈ, ਜਿੰਨੀ ਮਰਜ਼ੀ ਚੈੱਕ ਕਰ ਲਿਓ ਵੀਡੀਓ ਮੇਰੀ, ਕੋਈ ਗਲਤ ਨਹੀਂ ਵੀਰ ਜੀ।
ਹੂੰ।
ਫਰਾਕ ਸੂਟ 'ਚ ਪਾਈ ਵੀ ਨੀਚੇ ਸਰਾਰੇ ਜੀ, ਉਹ ਕੋਈ ਗਲਤ ਨਹੀਂ ਹੈਗੀ, ਸਾਰੇ ਵੇਖਦੇ ਨੇ ਵੀਡੀਓ।
ਹੂੰ। ਹੂੰ।
ਪਰ ਇਹਨਾਂ ਨੇ ਗੱਲਾਂ ਮੇਰੀਆਂ ਬਹੁਤ ਬਣਾਈਆਂ ਨੇ ਗੰਦਿਆਂ ਜਿਹਨੇ, ਬਹੁਤ ਜ਼ਿਆਦਾ ਗੰਦ ਬਕਿਆ ਮੈਨੂੰ ਸਾਰਿਆਂ ਨੇ।
ਹੂੰ। ਫਿਰ ਐਸਾ ਕਿਉਂ ਜਦੋਂ ਤੁਹਾਡੀ ਪੂਰੇ ਕੱਪੜਿਆਂ 'ਚ ਵੀਡੀਓ ਹੈ, ਚੁੰਨੀ ਵੀ ਤੁਹਾਡੇ ਲਈ ਹੁੰਦੀ ਹੈ, ਤੇ ਫਿਰ ਐਸਾ ਕੀ ਕਾਰਨ ਹੈ ਵੀ ਜਿਹੜਾ ਤੁਹਾਨੂੰ ਇੰਨਾ ਹੁੱਕਾ ਪਾਣੀ ਬੰਦ ਕਰਨ ਤੱਕ ਦੀ ਗੱਲ ਆ ਗਈ?
50-50 ਹਜ਼ਾਰ ਵੀਰ ਜੀ ਜੁਰਮਾਨਾ ਲਾਇਆ ਜੀ ਉਹਨਾਂ ਨੇ।
ਹੂੰ।
ਕਹਿੰਦੇ ਵੀ ਇਹਨਾਂ ਨੂੰ ਜਾਂ ਦੇਣਾ ਪਊਗਾ ਜਾਂ ਲੈਣਾ ਪਊਗਾ। ਗਾਹਾਂ ਦੇ ਜੇ ਬੁਲਾਇਆ ਕਿਸੇ ਨੇ, ਮੈਂ ਤੁਹਾਡੇ ਬਿਨਾਂ ਵੀਰੇ ਸਾਰ ਲੂੰਗੀ। ਮੇਰੇ ਤਾਂ ਐ ਹੱਥ ਖੜੇ ਕਰੇ ਮੈਨੂੰ ਦੁਖੀ ਕੀਤਾ ਪਿਆ ਵੀ ਮੈਂ ਇਹਨਾਂ ਨਾਲ ਵਰਤਣਾ ਚਾਹੁੰਦੀ। ਮੈਂ ਸਾਈਨ ਕਰਾਤੇ ਜੀ, ਮੈਂ ਕਿਹਾ ਮੈਂ ਇਹਨਾਂ ਨਾਲ ਬੰਦ ਕਰਨਾ ਚਾਹੁੰਦੀ ਹਾਂ ਵਰਤਣਾ, ਜੇ ਮੈਨੂੰ ਇੰਨਾ ਗੰਦ ਬਕਦੇ ਨੇ।
ਹੂੰ। ਹੂੰ।
ਮੈਂ ਮਰਨੋਂ ਮਰ ਜੂ ਵੀਰ ਜੀ, ਪਰ ਹੁਣ ਨਹੀਂ ਮੈਂ ਵਰਤਦੀ ਉਹਨਾਂ ਨਾਲ, ਕਿਸੇ ਨਾਲ ਵੀ ਨਹੀਂ ਵਰਤਣਾ। ਮੇਰਾ ਇੰਨੀ ਜ਼ਹਿਰ ਵਾ, ਪਹਿਲੇ ਡਾਕਟਰ ਜ਼ਹਿਰ ਕੱਢ ਦੂੰ ਮੇਰੇ ਮੰਦਰ, ਮੈਂ ਨਫ਼ਰਤ ਨਹੀਂ ਕੋਈ ਕੱਢ ਸਕਦਾ, ਨਹੀਂ ਕੱਢ ਸਕਦਾ।
ਹੂੰ।
ਮੇਰੇ ਬਾਬਾ ਦੀਪ ਸਿੰਘ ਨੇ ਮੁੰਡਾ ਨਹੀਂ ਵਿਆਹ ਜਾਣਾ, ਮੈਂ ਬਾਬਾ ਜੀ ਦੇ ਜਿੱਥੇ ਜਾਂਦੀ ਹਾਂ ਖੋਗ, ਮੈਂ ਉੱਥੋਂ ਮੈਂ ਬਾਬਾ ਜੀ ਨੂੰ ਲਿਜਾ ਕੇ ਮੁੰਡਾ ਵਿਆਹ ਲਿਆਉਂਗੀ, ਮੈਨੂੰ ਕਿਸੇ ਦੀ ਲੋੜ ਨਹੀਂ।
ਹੂੰ।
ਮੇਰੇ ਬਾਬਾ ਦੀਪ ਸਿੰਘ ਜੀ ਨਾਲ ਖੜੇ ਨੇ ਮੇਰੇ ਬਾਪੂ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ, ਨਹੀਂ ਕਰ ਸਕਦੀ।
ਹੂੰ। ਹੂੰ।
ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਨੇ, ਮੈਂ ਕਿਸੇ ਦੀ ਕਿਉਂ ਪਰਵਾਹ ਕਰਾਂ। ਮੈਂ ਜਦੋਂ ਰੋਂਦੀ ਵੀ ਹਾਂ ਵੀਰ ਜੀ, ਮੈਂ ਅੰਦਰ ਵੜ ਕੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾ ਲੈਂਦੀ, ਜਦੋਂ ਵੀਡੀਓ ਤੇ 19 ਵਾਰੇ ਮੈਂ ਲਾਈਕ ਨੂੰ 19 ਵਾਰੇ ਮੈਂ ਰੋਣਾ, ਜਦੋਂ ਵੀਡੀਓ ਵੇਖਦੀ ਹਾਂ ਵੀ ਕਿਉਂ ਮੇਰੇ ਪਿੱਛੇ ਪੈ ਗਈ ਦੁਨੀਆ, ਵੀ ਮੈਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ। ਮੈਂ ਵੀਰ ਜੀ ਜਿਹਦਾ ਕਰਦੀ ਹਾਂ, ਦਿਲੋਂ ਕਰਦੀ ਹਾਂ, ਪਰ ਮੈਂ ਉੱਪਰਲੇ ਮਨੋਂ ਲੋਕ ਦਿਖਾਵਣੀ।
ਹੂੰ।
ਹੁਣ ਵੀ ਮੈਂ ਕਿਸੇ ਦੇ ਕੰਮ ਕਰਨ ਗਈ ਸੀਗੀ ਇਮਾਨਦਾਰੀ ਨਾਲ, ਕਹਿੰਦੇ ਸਾਡਾ ਜੀ ਖੁਸ਼ ਹੋ ਗਿਆ, ਕਿਸੇ ਦੇ ਮਰਗਤ ਹੋ ਗਈ ਸੀ, ਉਹਨਾਂ ਦਾ ਮੈਂ ਕੰਮ ਕਰਨ ਗਿਆ, ਸਾਡਾ ਰੂਹ ਖੁਸ਼ ਹੋ ਗਈ ਜਿਹਨਾਂ ਦੇ ਕੰਮ ਲੱਗੇ ਨੇ ਮੇਰੇ ਘਰ ਵਾਲੇ।
ਹੂੰ। ਹੂੰ।
ਕਹਿੰਦੇ ਸਾਡਾ ਮਨ ਖੁਸ਼ ਹੋ ਗਿਆ ਵੀ ਕਿੰਨੀ ਵਧੀਆ ਸਫਾਈ ਕੀਤੀ ਵੀ ਆ ਗਈ, ਦੇਖ ਲੈ ਇਮਾਨਦਾਰੀ ਨਾਲ ਕਦੇ ਰੁਪਈਆ ਵੀ ਨਹੀਂ ਚੁੱਕਿਆ ਤੂੰ, ਦੇਖ ਲੈ ਸਾਡਾ।
ਹੂੰ।
ਪਰ ਇਮਾਨਦਾਰੀ ਮੈਂ ਮੱਥਾ ਟੇਕਦੀ ਇਹੀ ਕਹਿੰਦੀ ਹਾਂ, ਬਾਬਾ ਦੀਪ ਸਿੰਘ ਜੀ ਮੇਰੇ ਬੱਚਿਆਂ ਨੂੰ ਸਾਨੂੰ ਹੱਕ ਦਾ ਖਵਾਇਓ, ਚੋਰੀ ਠੱਗੀ ਤੋਂ ਬਹੁਤ ਦੂਰ ਰੱਖਿਓ, ਗੁਰੂ ਘਰ ਦੀ ਸੇਵਾ ਕਰੋ ਵੱਧ ਤੋਂ ਵੱਧ, ਸਾਡੇ ਲਈ ਥੋੜ੍ਹੀ ਆਉਣੀ ਹੋ।
ਹੂੰ। ਭੈਣੇ, ਇੰਨਾ ਤੁਸੀਂ ਗੱਲ ਕਰਦੇ ਹੋ ਵੀ ਹੱਥ ਜੁੜ ਰਹੇ ਆ ਤੁਹਾਡੇ, ਅੱਖਾਂ 'ਚੋਂ ਹੰਝੂ ਕਿਰ ਰਹੇ ਆ, ਹੈਂ, ਤੇ ਪਰ ਦੁਨੀਆ ਐਵੇਂ ਤਾਂ ਆਪਾਂ ਜੇ ਕਹੀਏ ਫਿਰ ਵੀ ਕੁਛ ਨਾ ਕੁਛ ਤਾਂ ਹੋਊਗਾ, ਤੁਸੀਂ ਗਲਤ ਕੀਤਾ ਹੋਣਾ ਜਿਹੜਾ ਸਾਰਾ ਪਿੰਡ ਹੀ ਖਿਲਾਫ ਹੋ ਗਿਆ। ਨਹੀਂ ਤਾਂ ਅੱਜ ਕੱਲ੍ਹ ਵੀਡੀਓ ਤੋਂ ਦੁਨੀਆ ਬਹੁਤ ਬਣਾਈ ਜਾਂਦੀ ਹੈ। ਤੁਹਾਡੇ ਪਿੰਡ
ਨਹੀਂ ਵੀਰ ਜੀ, ਪਿੰਡ ਦੇ ਬਿਲਕੁਲ ਦੇ ਨਹੀਂ ਕਹਿੰਦੇ ਕੁਛ ਵੀ, ਸਰੀਕੇ ਦੇ ਨੇ ਘਰਾਂ ਚੋਂ ਬਸ ਵੀਰ ਜੀ ਉਹੀ ਖਿੱਚਦੇ ਨੇ, ਹੋਰ ਜਿਨ੍ਹਾਂ ਦੇ ਰਲੇ ਵਾ ਕੋਈ ਨਹੀਂ ਖਿੱਚਦਾ।
ਹੂੰ।
ਘਰ ਦੇ ਸਰੀਕੇ 'ਚ ਬਾਹਲੇ ਲੱਗਦੇ ਨੇ ਸਾਡੇ, ਹੋਰ ਕੋਈ ਨਹੀਂ ਮੇਰੇ ਤੇ ਲੱਗਦਾ ਜੀ।
ਹੂੰ।
ਮੇਰੇ ਰਿਸ਼ਤੇਦਾਰ ਨੇ ਗੁੱਸੇ ਕਰਦੇ, ਮੈਂ ਜਦੋਂ ਅਸੀਂ ਮਰਦੇ ਨੇ ਕਦੇ ਰੁਪਈਆ ਨਹੀਂ ਪੁੱਛਿਆ ਤੁਸੀਂ, ਹੁਣ ਤੁਸੀਂ ਆਉਂਦੇ ਵੀ ਨਹੀਂ ਵੀਰ ਜੀ। ਜੱਦੇ ਮੇਰੇ ਮਾਂ ਬਾਪ ਮਰੇ ਨੇ, ਮੇਰੇ ਭਾਈ ਵੀ ਨਹੀਂ ਆ ਕੇ ਖੜਦੇ।
ਹੂੰ।
ਕਦੇ ਮੇਰਾ 5000 ਵੀ ਮੁੱਕਰ ਗਏ ਜੀ, ਉਹ ਦੇਣਾ ਸੀਗਾ, ਗਾਹਾਂ ਕਹਿੰਦਾ ਕਰ ਲੈ ਕੀ ਕਰਦੀ ਆ, ਮੈਂ ਵੀ ਪੈਸੇ ਦੇ ਦੇ।
ਹੂੰ।
ਭੱਜ ਕੇ ਪਿਆ, ਕਹਿੰਦਾ ਕਰ ਲਓ ਜਿਹੜਾ ਕੁਛ ਕਰਨਾ, ਕਹਿੰਦਾ ਤੂੰ ਠੂਠਾ ਲੈ ਕੇ ਮੰਗਣ ਲੱਗ ਜਾਓ, ਕੀ ਬੁਰੇ ਹਾਲ ਕੀਤੇ ਪਏ ਨੇ ਸਾਲਿਆਂ ਨੇ, ਗਾਲਾਂ ਕੱਢੇ ਸਾਨੂੰ ਫੋਨ ਦੇ ਜੀ।
ਹੂੰ।
ਮੈਂ ਚਲੋ ਕੋਈ ਨਹੀਂ, ਨਹੀਂ ਦੇਣੇ ਨਾ ਦਵੋ, ਮੈਂ ਵੀਡੀਓ ਪਾ ਦੇਣੀ, ਕਹਿੰਦਾ ਅਸੀਂ ਕਿਹੜੇ ਡਰਦੇ ਆ, ਪਾ ਦੋ।
ਹੂੰ।
ਕਿਉਂ ਕਦੇ ਵੀਰ ਜੀ ਕੰਨਿਆਂ ਦੇ ਵੀ ਜੇ ਕੋਈ ਰੱਖੜੀ ਬੰਨਣ ਵਗ ਜਾਣ, ਮੈਂ ਨਾ ਐ ਹੱਥ ਕਰ ਲੈਣਾ, ਉਹਨੇ ਰੱਖੜੀ ਨਾ ਬਣਾਉਣੀ, ਕਹਿੰਦਾ ਤੇਰੇ ਨਾਨਕ ਸੱਕ ਤਾਏ ਦਾ ਮੁੰਡਾ ਭਰ ਦੂਗਾ।
ਹੂੰ।
ਕਿਉਂਕਿ ਇਹਦੇ ਤਾਏ ਦੇ ਮੁੰਡੇ ਨੂੰ ਕਿਹੜਾ ਮੈਂ ਕਿਹਾ ਮੇਰੇ ਮਾਂ ਬਾਪ ਨੇ ਹਿੱਸਾ ਦਿੱਤਾ, ਹਿੱਸਾ ਤਾਂ ਉਹਨੂੰ ਦਿੱਤਾ ਹੀ।
ਹੂੰ।
ਮੇਰਾ ਬਹੁਤ ਜਲੂਸ ਕੱਢ ਕੇ ਗਏ ਨੇ ਵੀਰ ਜੀ, ਵੇਖੋ ਵੀ ਮੈਂ ਦੱਸ ਨਹੀਂ ਸਕਦੀ ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਵੀ ਜਿਹੜਾ ਕੁਛ ਉਹ ਬੋਲ ਕੇ ਗਏ ਨੇ ਮੈਨੂੰ ਵੀ ਵੀ ਮੈਂ ਤਾਂ ਕਦੇ ਆਸ ਵੀ ਨਹੀਂ ਰੱਖੀ ਉਹਨਾਂ ਦੀ ਨਾਨਕ ਸੱਕ ਦੀ, ਨਾ ਮੈਂ ਕਦੇ ਰੱਖਣੀ।
ਹੂੰ।
ਮੇਰਾ ਬਾਬਾ ਦੀਪ ਸਿੰਘ ਜੀ ਨੇ ਵੀਰ ਜੀ ਮੇਰੇ ਨਾਲ, ਉਹਨਾਂ ਤੇ ਆ ਮੈਨੂੰ ਵਿਸ਼ਵਾਸ ਸੀ।
ਭੈਣੇ, ਜਦੋਂ ਤੁਸੀਂ ਵੀਡੀਓ ਨਹੀਂ ਪਾਉਂਦੇ ਸੀਗੇ ਉਦੋਂ ਤੁਹਾਡਾ ਪਰਿਵਾਰ ਸਾਰਾ ਤੁਹਾਡੇ ਨਾਲ ਹੋਣਾ। ਜਦੋਂ ਤੁਸੀਂ ਭੁੱਖੇ ਰਹਿੰਦੇ ਹੋਵੋਗੇ ਜਾਂ ਤੁਸੀਂ ਤਕਲੀਫਾਂ ਸਹਿੰਦੇ ਹੋਵੋਗੇ, ਉਦੋਂ ਫਿਰ ਸਾਰਾ ਪਰਿਵਾਰ ਨਾਲ ਆਉਂਦਾ ਸੀਗਾ? ਜਿਹੜੇ ਹੁਣ ਕਹਿੰਦੇ ਵੀ ਅਸੀਂ ਵੀਡੀਓ ਪਾਏਂਗੇ ਤਾਂ ਅਸੀਂ ਨਹੀਂ ਵਰਤਣਾ।
ਨਹੀਂ ਜੀ, ਨਹੀਂ ਨਹੀਂ ਵੀਰ ਜੀ, ਬਿਲਕੁਲ ਦੇ ਨਹੀਂ। ਸਾਨੂੰ ਕੋਈ ਰੁਪਈਆ ਵੀ ਨਹੀਂ ਪੁੱਛਿਆ ਸਾਨੂੰ ਉਹਨਾਂ ਨੇ, ਸਾਡਾ ਵੀ ਨਹੀਂ ਮੋੜੇ ਖੁਦ। 5000 ਛੋਟਾ ਮੋੜ ਗਿਆ, ਬੜੇ ਨੇ ਨਹੀਂ ਦਿੱਤੇ ਸਾਨੂੰ ਪੈਸੇ।
ਹੂੰ। ਅੱਛਾ।
ਬੜਾ ਮੁੱਕਰ ਗਿਆ ਥਾਂ ਹੀ, ਕਹਿੰਦਾ ਕਰ ਲਓ ਕੀ ਕਰਦੇ ਹੋ, ਮੈਂ ਨਹੀਂ ਦਿੰਦਾ।
ਹੂੰ।
ਛੋਟੇ ਹੁੰਦੇ ਨੇ ਮੈਂ ਪੈਸੇ ਜਮ੍ਹਾਂ ਕਰਾਏ ਸੀ ਬੇਟੇ ਦੇ 10,000, ਮੇਰੇ ਕੋਲ ਕੰਪੀ ਨਹੀਂ ਹੁੰਦੀ ਸੀ ਵੀਰ ਜੀ।
ਹੂੰ। ਹੂੰ।
ਚਲੋ ਮੈਂ ਮੇਰੀ ਮੰਮੀ ਦੇ ਖਾਤੇ 'ਚੋਂ ਕਰਾ ਤੇ ਉਹਨੇ ਘਰ ਦੇ ਕਢਾ ਕੇ ਲਾਤੇ। ਮੈਂ ਕਿਹਾ ਮੇਰੇ ਪੈਸੇ, ਕਹਿੰਦੀ ਦੋਨੇ ਭਾਈ ਮੋੜਨਗੇ ਤੇਰੇ ਮੁੰਡੇ।
ਹੂੰ।
ਛੋਟੇ ਨੇ ਤਾਂ ਮੋੜ ਤੇ ਵੀਰ ਜੀ, ਬੜੇ ਨੇ ਨਹੀਂ ਮੇਰਾ 5000 ਦਿੱਤਾ ਹੈਗਾ ਵੀਰ ਜੀ।
ਤੁਹਾਡੇ ਭਰਾ ਨੇ?
ਹਾਂਜੀ, ਉਹਨੇ ਨਹੀਂ ਦਿੱਤਾ ਪੈਸੇ।
ਹੂੰ।
ਚਲੋ ਕੋਈ ਨਹੀਂ।
ਹੂੰ। ਭੈਣੇ, ਤੁਹਾਡੇ ਘਰ ਦੇ, ਤੁਹਾਡੇ ਪਤੀ ਕੀ ਕਰਦੇ ਆ ਤੇ ਘਰ ਦੇ ਹਾਲਾਤ ਕਿਵੇਂ ਆ?
ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵੀਰ ਜੀ, ਬਹੁਤ ਜ਼ਿਆਦਾ ਵੀ ਸਰੀਰ ਰਲੇ ਹੋਏ ਨੇ ਸਾਡੇ, ਪੈਸੇ ਵੀ ਬਹੁਤ ਚੜੇ ਪਏ ਨੇਗੇ।
ਹੂੰ।
ਕਿਸੇ ਨੂੰ ਕੁਛ ਨਹੀਂ ਪਤਾ ਹੈਗਾ ਵੀ ਅਸੀਂ ਦੇਣੇ ਨੇਗੇ। ਸਾਡੇ ਲੱਖ ਦੇ ਉੱਤੇ ਉੱਤੇ ਚੜੇ ਪਏ ਨੇ ਪੈਸੇ। ਦੁਕਾਨਾਂ ਦੇ ਉਧਾਰ ਲਿਆਉਂਦੇ ਆ ਕਦੇ ਖਾਲੇ, ਦੁਕਾਨ ਵਾਲਾ ਵੀ ਨਹੀਂ ਕਈ ਵਾਰ ਸੌਦੇ ਦਿੰਦਾ ਵੀਰ ਜੀ, ਵੀ ਪਹਿਲੇ ਪੈਸੇ ਦਵੋ ਆ ਕੇ ਦੁਕਾਨ ਤੋਂ ਮੁੜ ਜਾ।
ਹੂੰ।
ਮੈਂ ਕਿਹਾ ਵੀ ਕੋਈ ਨਾ, ਸਾਲ ਕਰਨਗੇ ਗਾਹਾਂ ਦੇਵਾਂਗੇ ਜੀ, ਕੋਈ ਨਾ ਜੀ।
ਹੂੰ।
ਕਿਉਂਕਿ ਉਹਦੇ ਸਾਨੂੰ ਵੀ
ਕਿਉਂਕਿ ਉਹ ਜਿਹੜੇ ਜਿਹੜੇ ਸੀਰੀ ਰਲਦੇ ਉਹਨਾਂ ਨੂੰ ਮੈਨੂੰ ਲੱਗਦਾ ਸਾਲ ਤੋਂ ਮਿਲਦੇ ਆ ਪੈਸੇ।
ਸਾਲ ਤੇ ਹੀ ਦਿੰਦੇ ਨੇ ਜੀ। ਹਾਂਜੀ, ਪਹਿਲਾਂ ਹੁਣ ਉਧਾਰ ਚੁੱਕ ਚੁੱਕ ਕੇ ਵਿਆਜ ਤੇ ਲਾਏ ਵੀ ਨੇ, ਹੁਣ ਉਹ ਲਾਉਣੇ ਵੀ ਨੇ ਵੀਰ ਜੀ ਅਸੀਂ ਨੇ ਜਿਹੜੇ ਚੁੱਕੀ ਬੈਠੇ ਆ ਹੁਣ।
ਹੂੰ। ਹੂੰ।
ਕਦੇ ਛੋਟਾ ਬੇਟਾ ਬਿਮਾਰ ਹੋ ਗਿਆ, 15,000 ਘਰਾਂ ਚ ਲੱਗੇ। ਇਕੱਲੀ ਦੀ ਕਮਾਈ ਨਾਲ ਕੁਛ ਨਹੀਂ ਬਣਦਾ ਵੀਰ ਜੀ ਸਾਡਾ।
ਹੂੰ। ਬੱਚੇ ਪੜ੍ਹਦੇ ਆ ਤੁਹਾਡੇ?
ਹਾਂਜੀ, ਇਹ IT ਜਾਂਦਾ ਜੀ ਵੱਡਾ, ਛੋਟਾ ਪੜ੍ਹਦਾ, ਉਹ ਵੀ ਨਹੀਂ ਪੜ੍ਹਦਾ, ਬਸ ਇਹੋ ਜਿਹਾ ਹੀ ਪੜ੍ਹਦਾ ਜੀ, ਬਹੁਤ ਜ਼ਿਆਦਾ ਹੈਰਾਨ ਕਰਦਾ ਉਹ ਵੀ ਮੈਨੂੰ।
ਹੂੰ। ਹੂੰ।
ਪੜ੍ਹਦਾ ਸਭ ਸਹੀ ਉਹ ਵੀ।
ਪਰ ਬਿਲਕੁਲ ਜੇਕਰ ਵੀਡੀਓ ਵੇਖ ਰਿਹਾ ਹੋ ਤਾਂ ਮੈਂ ਚਾਹੁੰਦਾ ਵੀ ਆਪਦੀ ਮਾਂ ਦੇ ਹਾਲਾਤ ਵੇਖੋ। ਹੁਣ ਤੁਸੀਂ ਦੋਵੇਂ ਜਣੇ ਇਹਨਾਂ ਦੀ ਜ਼ਿੰਦਗੀ ਬਦਲ ਸਕਦੇ ਹੋ, ਨਹੀਂ ਇਹਨਾਂ ਦੀ ਤਾਂ ਅੱਧੀ ਤਾਂ ਲੰਘ ਗਈ, ਰੁਲ ਗਈ, ਤੇ ਅੱਧੀ ਐਂ ਰੁਲਦਿਆਂ ਲੰਘ ਜੂਗੀ। ਜੇਕਰ ਤੁਸੀਂ ਦੋਵੇਂ ਹਾਲਾਤ ਬਦਲ ਸਕਦੇ ਹੋ ਤਾਂ ਮੈਨੂੰ ਲੱਗਦਾ ਭੈਣ ਨੂੰ ਫਿਰ ਕਿਸੇ ਦੀ ਪਰਵਾਹ ਨਹੀਂ ਹੋਊਗੀ ਵੀ ਕੌਣ ਕੀ ਕਹਿੰਦਾ। ਤੁਸੀਂ ਜ਼ਰੂਰ ਸਾਥ ਦਿਓ ਹਨਾ ਬੱਚਿਆਂ ਨੂੰ ਭੈਣੇ।
ਇਹ ਮੇਰੇ ਨਾਲ ਖੜੇ ਨੇ ਜੀ, ਸਾਥ ਦਿੱਤਾ ਮੇਰੇ ਘਰ ਵਾਲੇ ਨੇ ਵੀ, ਇਹਨਾਂ ਨੇ ਵੀ, ਬੱਚਿਆਂ ਨੇ ਮੇਰਾ।
ਹੂੰ।
ਚਲੋ ਵੀ ਗੁੱਸੇ ਹੁੰਦੇ ਆ ਹੋਣ ਵੀ, ਫਿਰ ਉਹਨਾਂ ਨੇ ਬਹੁਤ ਕੁਛ ਕੀਤਾ ਸਾਡੇ ਨਾਲ। ਉੱਥੇ ਵੀ ਘਰੇ ਨਹੀਂ ਆਏ ਸਾਡੇ ਜੀ, ਗੱਲ ਕਰਨੀ ਸੀ ਬਹਿ ਕੇ ਕਰਦੇ।
ਹੂੰ।
ਸਾਡੇ ਘਰ ਸਰਪੰਚ ਦੇ ਕਿਉਂ ਗਏ ਨੇ ਜੀ? ਸਾਨੂੰ ਇਹ ਗੱਲ ਦਾ ਗੁੱਸਾ ਵੀ ਸਰਪੰਚ ਦੇ ਕਾਸ ਤੋਂ ਗਏ ਨੇ, ਸਰੀਕੇ ਮਗਰ ਲੱਗ ਕੇ ਆ ਗਏ ਜਦੀ।
ਹੂੰ।
ਉਹ ਸਾਡੇ ਅਰਦਾਸ ਕਰਾਈ ਵੀਰ ਜੀ, ਸਾਡੇ ਸੁਖਮਨੀ ਸਾਹਿਬ ਦੀ ਕੀਰਤਨ ਕਰਾਇਆ, ਉਦੋਂ ਆਏ ਨੇ ਨਰੇਗਾ 'ਚੋਂ ਦਿਹਾੜੀਆਂ ਲਾ ਕੇ ਜੀ ਉਹ।
ਹੂੰ।
ਮੇਰੇ ਤਾਏ ਤੂਏ ਤੇ ਮੈਂ ਸਾਰੇ ਸੱਦੇ ਸੀਗੇ ਵੀ ਚਾਅ ਸੀ ਮੈਨੂੰ, ਅਰਦਾਸ ਕਰਾਈ ਸੀਗੀ, ਉਦੋਂ ਆਏ ਨੇ 1:30 ਵਜੇ ਜੀ ਉਹ।
ਹੂੰ। ਹੂੰ।
ਵੇਖੋ 1:30 ਵਜੇ ਤਾਂ ਕੋਈ ਟਾਈਮ ਆ ਜੀ, ਵੇਖੋ ਤੁਸੀਂ। ਮੈਂ ਕਿਹਾ ਉਦੋਂ ਤਾਂ ਤੁਸੀਂ ਆਏ ਨਹੀਂ, ਕਹਿੰਦਾ ਤੈਨੂੰ ਰੋਣ ਆਏ ਸੀ ਮਰੀ ਨੂੰ ਮਕਾਨ ਦੇਣ ਤੇਰੀ ਮੈਨੂੰ ਕਹਿੰਦੇ।
ਹੂੰ। ਹੂੰ।
ਤੁਸੀਂ ਵੇਖੋ ਵੀ ਉਹਨਾਂ ਦੀ ਇੱਕ ਚੰਗੀ ਗੱਲ ਨਹੀਂ ਗੀ ਜਿਹੜੇ ਮੈਨੂੰ ਬੋਲੇ ਨੇ ਮੰਦਾ ਚੰਗਾ ਉਹ।
ਹੂੰ।
ਇੰਨਾ ਭੈਣਾਂ ਭਰਾਵਾਂ 'ਚ ਇੰਨਾ ਪਿਆਰ ਹੋਣਾ, ਭੈਣ ਭਰਾ ਤੇ ਇੱਕ ਦੂਜੇ ਦੇ ਨਾਲ ਖੜਦੇ ਆ, ਤੇ ਐਡੀ ਦੁਸ਼ਮਣੀ ਦਾ।
ਹਾਂਜੀ, ਇਹਨੂੰ ਲੈ ਕੇ ਜਾਂਦੇ ਸੀਗੇ ਵੀਰ ਜੀ ਮੁੰਡੇ ਨੂੰ, ਬੇਟੇ ਨੂੰ ਮੇਰੇ PGI, ਉਹ ਵੀ ਮੈਨੂੰ ਮਿਹਣੇ ਮਾਰਦੇ ਜੀ ਵੀ ਅਸੀਂ ਚੱਕ ਕੇ ਲੈ ਕੇ ਜਾਂਦੇ ਸੀ। ਮੈਂ ਸਾਰਾ ਤੇਲ ਖਰਚਾ ਆਪ ਦਿੰਦੀ ਸੀ, ਪਵਾਉਂਦੀ ਸੀਗੀ।
ਹੂੰ
ਚਲੋ ਲੈ ਜਾਂਦੇ, ਉਹਨਾਂ ਦੇ ਵੀ ਚਲੋ ਹੁੰਦੇ ਸੀ ਮੇਰੇ ਭਤੀਜੇ ਦਾ, ਮੈਂ ਵੀ ਜਾਂਦੀ ਰਹੀ ਆ ਚੁੱਕ ਕੇ ਚਲੋ ਪਟਿਆਲੇ ਕਦੇ ਕਿਤੇ, ਪਰ ਉਹਨਾਂ ਨੇ ਮੇਰਾ ਗੁਣ ਨਹੀਂ ਪਾਇਆ ਹੈਗਾ।
ਹੂੰ
ਪਰ ਮੈਂ ਬਹੁਤ ਕੀਤਾ ਉਹਨਾਂ ਦੇ, ਹਰੇਕ ਚੀਜ਼ ਮੈਂ ਲਿਜਾਂਦੀ ਸੀ ਉਹਨਾਂ ਲਈ, ਪਰ ਮੇਰੇ ਲਾਏ ਨੇ ਉਹਨਾਂ ਨੇ ਛਿੱਤਰੇ ਜੀ।
ਹੂੰ
ਵੈਸੇ ਸਭ ਦਾ ਮੈਂ ਦਿਲੋਂ ਕੀਤਾ, ਜਿਹਦਾ ਕੀਤਾ ਦਿਲੋਂ ਕੀਤਾ, ਜਾਂ ਮੈਂ ਪਿੱਛੇ ਹਟ ਜਾਂਦੀ ਹਾਂ ਵੀਰ ਜੀ ਵੀ ਜੇ ਨਾ ਮੇਰੇ ਨਾਲ ਉਹ ਹੋਵੇ, ਪਰ ਮੈਂ ਸੱਚੇ ਮਨ ਨਾਲ ਜ਼ਿੰਮੇਵਾਰੀ ਨਿਭਾਉਂਦੀ ਹਾਂ।
ਹੂੰ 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 ਹੂੰ। ਭੈਣੇ, ਜ਼ਿੰਦਗੀ 'ਚ ਜਿਵੇਂ ਗੱਲ ਕਰੀਏ ਤਾਂ ਫਿਰ ਇੰਨੀ ਔਖੀ ਜ਼ਿੰਦਗੀ 'ਚ ਇੱਕ ਰੱਬ ਦੇ ਹੀ ਆਸਰੇ ਇਕੱਲੀ ਕੱਟੀ ਜਾਂਦੀ ਹੈ ਜਾਂ ਵੀ ਮਨ ਡੋਲਦਾ ਹੁੰਦਾ?
ਕਦੇ ਕਦੇ ਡੋਲਦਾ ਵੀਰ ਜੀ, ਮੈਂ ਰੋਂਦੀ ਹਾਂ ਬਾਬਾ ਦੀਪ ਸਿੰਘ ਜੀ ਮੂਹਰੇ ਵੀ ਤੁਸੀਂ ਹੋ ਮੇਰੇ ਸਾਰੇ ਹੱਲ ਕੱਢਣਾ ਤਾਂ ਤੁਸੀਂ ਆ ਮੇਰਾ, ਤੇ ਹੁਣ ਤੁਸੀਂ ਹੋ ਸਭ ਕੁਛ, ਵੀ ਤੁਸੀਂ ਹੱਲ ਕੱਢਣਾ।
ਹੂੰ ਹੂੰ
ਮੈਨੂੰ ਪੂਰਾ ਯਕੀਨ ਆ ਮੇਰੇ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਖੜੇ ਨੇ, ਮੈਨੂੰ ਸੁਣਨਗੇ ਵੀ, ਮੈਨੂੰ ਪੂਰਾ ਵਿਸ਼ਵਾਸ ਆ ਸਰ ਦਾ।
ਹੂੰ
ਮੈਨੂੰ ਇੱਥੇ ਤੱਕ ਲੈ ਇਹ ਵੀ ਸੁਣਨਗੇ, ਜਦ ਅੱਡਾ ਦੁੱਖ ਇਹਨਾਂ ਨਾਲ ਕਰਤਾ ਠੀਕ ਆ, ਇਹ ਵੀ ਕਰ ਦੇਣਗੇ ਹੱਲ।
ਹੂੰ ਹੂੰ
ਮੈਨੂੰ ਇਹਨਾਂ ਦਾ ਬਹੁਤ ਜ਼ਿਆਦਾ ਯਕੀਨ ਆ, ਜਾਨ ਤੋਂ ਵੱਧ ਕੇ। ਜੇ ਮੈਂ ਨਹੀਂ ਵੀ ਮੱਥਾ ਟੇਕ, ਮੈਨੂੰ ਐਂ ਹੁੰਦਾ ਵੀ ਮੈਂ ਮੱਥਾ ਭੱਜ ਕੇ ਟੇਕਾਂ ਜਾ ਕੇ ਗੁਰੂ ਘਰ ਵੀ, ਉਰੇ ਵੀ ਆਪਣੇ
ਹੂੰ ਹੂੰ। ਇਹ ਜਿਹੜੀ ਦੇਰ ਹੋ ਰਹੀ ਹੈ ਉਹਦੇ ਨਾਲ ਲੱਗਦਾ ਹੈ ਵੀ ਇੰਨੀ ਦੇਰ ਹੁਣ ਹੋਣੀ ਨਹੀਂ ਚਾਹੀਦੀ ਸੀ, ਬਹੁਤ ਸਮਾਂ ਹੋ ਗਿਆ।
ਬਾਬਾ ਜੀ ਸੁਣਨਗੇ।
ਹੂੰ
ਕੋਈ ਸਰਦਾ ਮੈਂ ਇੱਥੇ ਰੱਖੇ ਵੀ ਆ, ਬਸ ਇਹਨਾਂ ਨੇ ਕਦੇ ਨਾ ਕਦੇ ਸੁਣਨੇ, ਆਪਾਂ ਨੂੰ ਖੁਦ ਨੂੰ ਨਹੀਂ ਸੁੱਤੇ ਪਿਆ ਨੂੰ ਪਤਾ ਲੱਗਣਾ ਵੀ ਕਦੋਂ ਆਪਣੇ ਭਾਗ ਜਾਗ ਜਾਣੇ ਨੇ।
ਹੂੰ
ਸੁੱਤੇ ਪਈ ਭਾਗ ਜਾਗਦੇ ਹੁੰਦੇ ਨੇ ਆਪਣੇ, ਸਰਦਾ ਰੱਖਾਂਗੇ ਸਭ ਕੁਛ ਆ ਵੀਰ ਜੀ, ਵੀ ਸਰਦਾ ਤੋਂ ਬਿਨਾਂ ਕੁਛ ਵੀ ਨੀ ਗਾ।
ਹੂੰ। ਜਿਹੜੀਆਂ ਤੁਸੀਂ ਵੀਡੀਓ ਪਾਉਂਦੇ ਹੋ ਉਹ ਕਾਹਦੇ ਬੇਸ ਤੇ ਹੁੰਦੀਆਂ ਵੀਡੀਓ? ਕਿਹੜੀਆਂ ਗੱਲਾਂ ਤੇ ਵੀਡੀਓ ਪਾਉਂਦੇ ਆ, ਕੀ ਕੀ ਹੁੰਦਾ ਵੀਡੀਓ ਬਣਾਉਂਦੇ ਆ ਜਦੋਂ, ਕੀ ਕੁਛ ਕਰਦੇ ਹੋ ਵੀਡੀਓ 'ਚ?
ਮੈਂ ਨੱਚ ਕੇ ਵੀ ਪਾਉਂਦੀ ਆ ਜੀ, ਮੈਂ ਬਾਬਾ ਦੀਪ ਸਿੰਘ ਜੀ ਮੂਹਰੇ ਜੋਤ ਵੀ ਲਾਉਂਦੀ ਬਣਾਉਂਦੀ ਆ ਸ਼ਬਦ ਤੇ ਵੀਡੀਓ ਮੈਂ, ਪਰ ਗਲਤ ਨਹੀਂ ਵੀਰ ਜੀ ਪਾਉਂਦੀ ਹੈਗੀ।
ਹੂੰ ਹੂੰ
ਆਪਾਂ ਉਹੀ ਕਹੀਏ ਵੀ ਹਾਂ ਗਲਤ ਗੁਲਤ ਫਲਾਣੇ ਦੇ ਆਪਣੇ ਘਰ ਵਾਲੇ ਨਾਲ ਵੀ ਪਾ ਲਈਦੀ ਆ ਚਲੋ ਨੱਚ ਕੇ, ਵੀ ਬਾਬਾ ਦੀਪ ਸਿੰਘ ਜੀ ਮੂਹਰੇ ਵੀ ਜਦੋਂ ਮੈਂ ਸ਼ੁਰੂ ਤੋਂ ਵੀਡੀਓ ਪਾਈ ਆ ਜੀ, ਸਭ ਦੇ ਦਿਲਾਂ ਦੀਆਂ ਜਾਣਦਾ ਮੇਰਾ ਬਾਬਾ ਨਾਨਕ, ਉੱਥੋਂ ਵੀਡੀਓ ਸ਼ੁਰੂ ਕੀਤੀ ਸੀਗੀ ਜੀ ਮੈਂ।
ਹੂੰ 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 ਹੂੰ
ਉਹ ਵੀ ਮੈਨੂੰ ਕਿਸੇ ਨੇ ਨਹੀਂ ਰਾਏ ਦਿੱਤੀ ਵੀਰ ਜੀ, ਮੈਂ ਖੁਦ ਆਪ ਆਉਣੇ ਆਪ ਸੋਚਿਆ ਵੀ ਮੈਂ ਵੀਡੀਓ ਪਾਇਆ ਕਰਨੀ ਹੈ।
ਹੂੰ ਹੂੰ
ਟੁੱਟਿਆ ਜਿਹਾ ਫੋਨ ਸੀਗਾ ਵੀਰ ਜੀ ਮੇਰੇ ਬੇਟੇ ਕੋਲ, ਛੋਟੇ ਕੋਲ, ਉਹਦੇ ਤੇ ਵੀਡੀਓ ਬਣਾਉਂਦੇ ਦੀ।
ਹੂੰ
ਹੁਣ ਲਿਆ ਸੀ 3,500 ਦਾ, ਸਾਲ ਵੀ ਨਹੀਂ ਹੋਇਆ, 8 ਕੁ ਮਹੀਨੇ ਹੀ ਹੋਏ ਹੋਣਗੇ ਜੀ, 6 ਕੁ।
ਹੂੰ
ਉਹ ਹਜੇ ਵੇਖ ਲਓ, ਉਹ ਵੀ ਟੁੱਟ ਗਿਆ ਇਹਦੇ ਮੁੰਡੇ ਤੋਂ ਹੀ, ਉਹ ਵੀ ਨਹੀਂ ਚੱਲਦਾ ਹੁਣ।
ਹੂੰ
ਕੰਮ ਸਾਰੂ ਜੀ ਸੁੱਦਾ ਵੈਸੇ ਵੀ ਵੀਡੀਓ ਪਾਉਂਦੀ ਜ਼ਰੂਰ ਆ, ਪਰ ਮੈਂ ਵੀ ਆਪੇ ਪਰਮਾਤਮਾ ਕਿਰਪਾ ਕਰੂ ਸਾਡੇ ਤੇ।
ਹੂੰ
ਚਲੋ ਬਾਬਾ ਦੀਪ ਸਿੰਘ ਜੀ ਦੇ ਵਿਸ਼ਵਾਸ ਆ, ਬਸ ਇਹਨਾਂ ਨੇ ਪੂਰੀ ਕਰਨੀ ਆ ਮੇਰੇ ਤਾਂ ਮੰਗ, ਮੈਨੂੰ ਹੋਰ ਕਿਤੇ ਨਹੀਂ ਯਕੀਨ ਆ।
ਹੂੰ। ਪਹਿਲੀ ਵੀਡੀਓ ਕਿਹੜੀ ਪਾਈ ਸੀ ਤੇ ਕਿਉਂ ਸੋਚਿਆ ਵੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਇਆ ਕਰੂੰਗੀ?
ਬਸ ਇਹ ਸਾਡੇ ਘਰ ਦੀ ਮਜਬੂਰੀ ਕਰਕੇ ਵੀ ਕਦੇ ਰੱਬ ਸੁਣੂਗਾ ਹੀ, ਪੈਸੇ ਚਲੋ ਆਉਂਦੇ ਨੇ, ਵੀ ਮੈਂ ਕਿਹਾ ਵੀ ਚੱਲ ਖਬਰਾਂ ਸਾਡੀ ਵੀ ਸੁਣ ਲੈ ਬਾਬਾ ਦੀਪ ਸਿੰਘ ਜੀ।
ਹੂੰ ਹੂੰ
ਚਲੋ ਪਾਉਣ ਲੱਗ ਗਈ, ਮੈਨੂੰ ਆਪਣੇ ਮਨ ਤੇ ਮੈਨੂੰ ਕਿਸੇ ਨੇ ਰਾਏ ਨਹੀਂ ਦਿੱਤੀ।
ਹੂੰ। ਤੁਹਾਨੂੰ ਇਹ ਸੀਗਾ ਵੀ ਇੰਸਟਾਗ੍ਰਾਮ ਤੋਂ ਪੈਸੇ ਆਉਂਦੇ ਆ?
YouTube ਤੇ ਜੀ, ਹਾਂ ਜੀ, ਫੇਮਸ ਹੋਣ ਨੂੰ ਇੰਸਟਾ ਤੇ ਪਾਈ ਆ ਜੀ।
YouTube ਤੇ? ਹੂੰ। ਹੁਣ YouTube ਦਾ ਚੈਨਲ ਹੈਗਾ ਤੁਹਾਡਾ?
ਹਾਂਜੀ ਵੀਰ ਜੀ ਹੈਗਾ।
ਤੇ ਤੁਸੀਂ ਦੱਸ ਦਿਓ ਦਰਸ਼ਕਾਂ ਨੂੰ ਜਿਹੜੇ ਵੀ ਹੈਗੇ ਸ਼ਾਇਦ ਆਪਣੀ ਵੀਡੀਓ ਵੇਖ ਰਹੇ ਆ ਤੇ ਉਹ ਤੁਹਾਡੇ ਤੱਕ ਪਹੁੰਚਣ ਜ਼ਰੂਰ। ਤੁਹਾਡਾ ਕਿਹੜਾ ਚੈਨਲ ਹੈ?
ਮੇਰਾ ਬਾਬਾ ਆ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ, ਸਾਹਿਬਜੋਤ ਸਿੰਘ ਦੇ ਆਈਡੀ ਬਣੀ ਹੋਈ ਹੈ ਜੀ ਮੇਰੀ।
ਹੂੰ
ਲਾਈ ਵੀ ਮੇਰੀ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ ਜੀ। ਮੈਨੂੰ ਕਹਿੰਦੇ ਹਟਾ ਦਿਓ, ਮੈਂ ਨਹੀਂ, ਇੱਥੇ ਮੇਰੀ ਸ਼ੁਰੂ ਹੋਈ ਹੈ ਕਹਾਣੀ, ਇਹ ਇੱਥੇ ਹੀ ਰਹਿਣੀ ਹੈ ਫੋਟੋ ਮੇਰੀ।
ਹੂੰ
ਮੈਂ ਕਿਹਾ ਇਹ ਤੇ ਨਹੀਂ ਮੈਂ ਲਾਉਣੀ ਹੈਗੀ।
ਹੂੰ ਹੂੰ
ਹਾਂਜੀ, ਇਹਨਾਂ ਦੇ ਮੈਨੂੰ ਸਰ ਜੀ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਜਿਹੜੇ ਸਾਡੀ ਵੀਡੀਓ ਵੇਖ ਰਹੇ ਹੋ ਜੀ ਲਾਈਕ ਕਰੋ ਵੱਧ ਤੋਂ ਵੱਧ, ਫੋਲੋਵਰ ਵਧਾਓ ਜੀ ਸਾਡੇ।
ਹੂੰ
ਸਾਡੀ ਗਰੀਬੀ ਤੁਸੀਂ ਦੂਰ ਕਰਨੀ ਹੈ ਸਾਰਿਆਂ ਰਲ ਮਿਲ ਕੇ ਵੀਰ ਜੀ, ਜਿੰਨੇ ਵੀ ਜੁੜੇ ਹੋਏ ਤੁਸੀਂ ਸਾਰੇ ਸਾਡੇ ਨਾਲ।
ਹੁਣ ਥੋੜੇ ਬਹੁਤ ਪੈਸੇ ਆਉਣ ਲੱਗੇ ਕਿ ਨਹੀਂ ਹਲੇ?
ਨਹੀਂ ਵੀਰ ਜੀ, ਕੁਛ ਵੀ ਨਹੀਂ ਆਇਆ ਹਜੇ।
ਹਲੇ ਕੁਝ ਵੀ ਨਹੀਂ ਹੋਇਆ।
ਨਹੀਂ ਜੀ, ਛੇਵਾਂ ਸੱਤਵਾਂ ਕੇ ਮਹੀਨਾ ਮੈਨੂੰ ਵੀਡੀਓ ਪਾਉਂਦੀ ਨੂੰ ਵੀਰ ਜੀ, ਬਾਹਲਾ ਚਿਰ ਵੀ ਨਹੀਂ ਹੋਇਆ।
ਤੇ ਭੈਣੇ, ਜਿਹੜੇ ਤੁਸੀਂ ਦੁਨੀਆ ਆਪਣੇ ਨਾਲ ਜਿਵੇਂ ਤਾਂ ਘਰੋਂ ਹੀ ਲੜ ਰਹੇ ਹੋ, ਘਰੇ ਹੀ ਤੁਹਾਨੂੰ ਦਿੱਕਤਾਂ ਇੰਨੀਆਂ ਆ ਰਹੀਆਂ, ਤੇ ਬਾਹਰੋਂ ਜਿਹੜੇ ਇੰਨੇ ਗਲਤ ਕਮੈਂਟ ਆਉਂਦੇ ਆ, ਉਹ ਕਿਹੜੇ ਕਿਹੜੇ ਕਮੈਂਟ ਆਉਂਦੇ ਆ ਜਿਹੜੇ ਤੁਹਾਨੂੰ ਦੁਖੀ ਕਰਦੇ ਆ? ਕੀ ਕੁਝ ਕਹਿੰਦੇ ਆ ਲੋਕ?
ਵਿੱਚ ਅੱਜ ਪਾ ਕੇ ਦੇਖਦੇ ਵੀਰ ਜੀ, ਵਿੱਚ ਤਾਂ ਡਿਲੀਟ ਕਰਤੇ ਬੱਚਿਆਂ ਨੇ ਜੀ। ਹੁਣ ਫਿਰ ਮੈਂ ਕਿਹਾ ਵੀ ਜਾਂ ਮੈਨੂੰ ਕਿਸੇ ਨੇ ਸੱਦਣਾ ਹੋਵੇ interview ਤੇ, ਮੈਂ ਹੁਣੇ ਚਾਲੂ ਕਰਾਏ ਨੇ, ਥੋੜ੍ਹੇ ਦਿਨ ਹੋਏ ਨੇ ਜੀ ਬੱਚਿਆਂ ਤੋਂ।
ਹੂੰ ਹੂੰ ਹੂੰ
ਇਹਨਾਂ ਨੇ ਡਿਲੀਟ ਕਰਤੇ ਕੁਛ ਤਾਂ ਵਿੱਚ ਕਰੀ ਜਾਂਦੇ ਨੇ। ਮੈਂ ਚਲੋ ਉਹਨਾਂ ਸਿਰ ਵਜਨ ਆਈ, ਚਲੋ ਕਰੀ ਜਾਂਦੇ, ਮੈਂ ਕਿਹੜਾ ਗਲਤ, ਮੈਂ ਸਹੀ ਆਪਣੀ ਜਗ੍ਹਾ, ਮੇਰੇ ਬਾਬਾ ਜੀ ਖੜੇ ਨੇ ਮੇਰੇ ਨਾਲ।
ਹੂੰ
ਜਦੋਂ ਮੈਂ ਸਹੀ ਹਾਂ, ਸਹੀ ਹਾਂ, ਬਸ ਬਾਬਾ ਦੀਪ ਸਿੰਘ ਜੀ ਤਾਂ ਵੇਖ ਰਹੇ ਨੇ ਜੇ ਮੈਂ ਗਲਤ ਹਾਂ।
ਹੂੰ
ਉੱਪਰੋਂ ਪਰਮਾਤਮਾ ਦੇਖ ਰਿਹਾ ਵੀ ਗਲਤ ਕਿਹੜਾ। ਮੈਂ ਫੋਨ ਵੀ ਕਰ ਸਕਦੀ ਹਾਂ, ਇੰਨੀ ਮੈਂ ਕਾਮਲੀ ਨਹੀਂ, ਕਿਉਂਕਿ ਤੇ ਮੈਨੂੰ ਪਤਾ ਆਪਣੇ ਹਾਲਾਤ ਦਾ।
ਹੂੰ ਹੂੰ
ਮੇਰੇ ਘਰ ਵਾਲੇ ਨੂੰ ਵੀ ਮੇਰੇ ਤੇ ਵਿਸ਼ਵਾਸ ਆ, ਬੱਚਿਆਂ ਨੂੰ।
ਨਹੀਂ, ਮਤਲਬ ਤੁਹਾਡੇ ਤੱਕ ਉਹ ਕਮੈਂਟ ਗਲਤ ਪਹੁੰਚਦੇ ਨਹੀਂ?
ਪਹੁੰਚਦੇ ਨੇ ਜੀ, ਪਹੁੰਚਦੇ ਨੇ ਵੀਰ ਜੀ ਕਮੈਂਟ।
ਪਤਾ ਲੱਗਦਾ ਤੁਹਾਨੂੰ ਵੀ ਕਿਹਨੇ ਕੀ ਕਹਿਤਾ?
ਵਿੱਚ ਬੱਚੇ ਹੀ ਦੱਸਦੇ ਹੁੰਦੇ ਨੇਗੇ ਵੀ ਐਂ ਲਿਖਿਆ ਮੰਮੀ, ਐਂ ਲਿਖਿਆ, ਕਹਿੰਦਾ ਡਿਲੀਟ ਕਰ ਦਿੰਦੇ ਆ, ਕਰ ਦਿੰਦੇ ਨੇ ਡਿਲੀਟ ਵੇਖ ਕੇ।
ਐਂ ਹੋਇਆ ਵੀ ਬੱਚੇ ਨੇ ਤੁਹਾਨੂੰ ਕਮੈਂਟ ਦੱਸਿਆ ਹੋਵੇ ਤੇ ਉਹ ਤੁਹਾਡੇ ਤੋਂ ਵੀ ਸੁਣਿਆ ਨਾ ਗਿਆ ਹੋਵੇ?
ਨਹੀਂ, ਇੰਨੇ ਵੀ ਨਹੀਂ ਵੈਸੇ ਉਹ ਗਲਤ ਹੈਗੇ, ਵਿੱਚ ਵੀ ਪਾਏ ਹੁੰਦੇ ਨੇਗੇ, ਇਹ ਜਦੀ ਕੱਟ ਦਿੰਦੇ, ਮੈਂ ਪੁੱਤ ਡਿਲੀਟ ਕਰ ਦੋ, ਮੈਨੂੰ ਨਹੀਂ ਵਧੀਆ ਲੱਗਦੀ, ਡਿਲੀਟ ਕਰਾ ਦਿੰਦੇ ਅਸੀਂ।
ਹੂੰ ਹੂੰ ਹੂੰ
ਜਿਹੜਾ ਕੋਈ ਹਾਂ ਬਾਬਾ ਦੀਪ ਸਿੰਘ ਜੀ ਬਾਰੇ ਆ, ਉਹਦੇ ਦੇ ਵਿੱਚ ਸ਼ਬਦ ਲਾਇਆ ਵਾ, ਪਤਾ ਨਹੀਂ ਕਿਵੇਂ ਉਂਗਲੀ ਤੋਂ ਫੜ ਕੇ ਚਲਾਈ ਬਾਬਾ ਨਾਨਕਾ, ਉਹ ਤੇ ਵੀ ਕਿਸੇ ਨੇ ਹਾਸੀ ਮਜ਼ਾਕ ਜਾ ਕੀਤਾ ਹੋਇਆ ਆ।
ਹੂੰ ਹੂੰ
ਮੈਂ ਖੜ ਕੇ ਬਣਾਈ ਹੋਈ ਆ ਇੱਕਣ ਵੀਡੀਓ, ਨੱਚ ਐ ਕਰਕੇ ਉਂਗਲੀ ਵਾਂਗੂ।
ਹੂੰ
ਉਹਨਾਂ ਨੇ ਵੀ ਉਹ ਬਣਾਇਆ ਵਾ, ਹੱਸਦਿਆਂ ਦੀ ਲਾਈ ਵੀ ਵੀਡੀਓ ਤੇ ਮੈਂ ਉਹ ਲਾਇਆ ਵਿਆ ਲਿਆ।
ਹੂੰ ਹੂੰ
ਉਹਨਾਂ ਸਿਰਾ ਵੀਰ ਵਜਨ ਵੀਰ ਜੀ ਵੇਖੋ, ਆਪਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਸਿਰੇ ਵਜਨ ਜਿਹੜਾ ਗਲਤ ਫਲਤ ਬੋਲੂ ਬਾਬਾ ਦੀਪ ਸਿੰਘ ਜੀ ਨੂੰ, ਉਹਨਾਂ ਨੇ ਸਮਝਣਾ ਉਹ ਤਾਂ।
ਹੂੰ ਭੈਣੇ, ਐ ਨਹੀਂ ਲੱਗਦਾ ਤੁਹਾਨੂੰ ਵੀ ਜਿਵੇਂ ਮੈਂ ਬਾਬਾ ਦੀਪ ਸਿੰਘ ਦੀ ਫੋਟੋ ਲਾ ਕੇ ਨੱਚਣ ਵਾਲੀਆਂ ਵੀਡੀਓ ਵੀ ਪਾਉਣੀ ਹੈ, ਕਿਤੇ ਨਾ ਕਿਤੇ ਇਹ ਵੀ ਇੱਕ ਤਰੀਕੇ ਨਾਲ ਵੀ ਬੇਅਦਬੀ ਵਾਂਗੂ ਹੀ ਹੈ ਵੀ ਤੁਸੀਂ ਬਾਬਾ ਦੀਪ ਸਿੰਘ ਦੀ ਫੋਟੋ ਹਟਾ ਲਓ, ਜੋ ਸ਼ਰਧਾ ਹੈ ਤਾਂ ਉਹ ਚਲੋ ਜਿਹੜੀ ਰੀਲ ਪਾਉਂਦੇ ਹੋ ਤੁਸੀਂ ਜੋਤ ਲਾਉਂਦੇ ਹੋ ਉਹ ਪਾ ਦਿਆ ਕਰੋ, ਪਰ ਆਪਦੀ ਪ੍ਰੋਫਾਈਲ ਤੋਂ ਹਟਾਉਣੀ ਨਹੀਂ ਚਾਹੀਦੀ ਤੁਹਾਨੂੰ ਵੀ ਉਹਦੇ ਤੇ ਮੈਂ ਨੱਚਣ ਵਾਲੀ ਵੀਡੀਓ ਵੀ ਪਾਉਣੀ ਹੈ ਉਸੇ ਤੇ ਹੀ ਉਹ ਹੈ?
ਹਾਂਜੀ, ਨਹੀਂ ਮੈਂ ਨੱਚੀ ਨਹੀਂ ਵੀਰ ਜੀ, ਮੈਂ ਇੱਕਣੇ ਖੜ ਕੇ ਉੱਥੇ ਬਣਾਈ ਵੀ ਆ।
ਨਹੀਂ, ਇੱਕ ਵੀਡੀਓ ਨਹੀਂ, ਬਾਕੀ ਤਾਂ ਕੁਛ ਤਾਂ ਪਾਉਂਦੇ ਹੋਵੋਗੇ ਜਿੱਥੇ ਪ੍ਰੋਫਾਈਲ ਫੋਟੋ ਲੱਗੀ ਹੈ।
ਹਾਂਜੀ, ਫੋਟੋ ਨਹੀਂ ਲੱਗੀ ਜੀ, ਉਹ ਵਿੱਚ ਨਿੱਕੇ ਨਿੱਕੇ ਜਿਹੇ ਉਹ ਲਾਈ ਵੀ ਇਸ ਤੋਂ ਵੀ ਤੁਹਾਨੂੰ ਵਿਖਾ ਦੂੰਗੀ।
ਹੂੰ ਹੂੰ ਭੈਣੇ, ਫਿਰ ਜ਼ਿੰਦਗੀ ਇੰਨੀ ਮੁਸ਼ਕਲ ਜ਼ਿੰਦਗੀ ਹੈ ਤੁਹਾਡੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਤੁਸੀਂ, ਤੇ ਇੰਨਾ ਫਿਰ ਜਦੋਂ ਵੀ ਬਾਹਰੀ ਦੁਨੀਆ ਨਾਲ ਤਾਂ ਬੰਦਾ ਲੜ ਲੈਂਦਾ, ਤੇ ਜਦੋਂ ਘਰ ਦੇ ਲੜਨ ਤੇ ਫਿਰ ਬੰਦਾ ਟੁੱਟਦਾ ਨਹੀਂ?
ਹਾਂਜੀ, ਨਾ ਟੁੱਟਦਾ ਨਹੀਂ, ਮੇਰਾ ਬਾਬਾ ਦੀਪ ਸਿੰਘ ਜੀ ਨਾਲ ਮੇਰਾ ਹੌਸਲਾ ਹੀ ਬੜਾ ਦਿੱਤਾ ਮੈਨੂੰ, ਇਹਨਾਂ ਨੇ ਮਜ਼ਬੂਤ ਕਰਤਾ ਸੁਣਨ ਲਈ ਮੈਨੂੰ ਅੰਦਰੋਂ, ਕਿਉਂਕਿ ਹੁਣ ਮੈਂ ਚੱਲ ਸਕਦੀ ਹਾਂ।
ਹੂੰ ਹੂੰ
ਮੈਂ ਹੁਣ ਬੋਲਦੀ ਨਹੀਂ ਕਿਸੇ ਨੂੰ ਵੀ, ਮੈਂ ਬਾਬਾ ਦੀਪ ਸਿੰਘ ਜੀ ਮੂਹਰੇ ਅਰਦਾਸ ਕਰਦੀ ਵੀ ਤੁਸੀਂ ਜਵਾਬ ਦੇਣਾ, ਮੈਂ ਤਾਂ ਇਹਨਾਂ ਨੂੰ ਕੁਛ ਨਹੀਂ ਕਹਿੰਦੀ, ਬਸ ਮੇਰੀ ਅਰਦਾਸ ਹੈ ਜੀ।
ਹੂੰ ਹੂੰ ਭੈਣੇ, ਜਿਹੜੇ ਰਿਸ਼ਤੇਦਾਰ ਆ ਤੁਸੀਂ ਕਹਿੰਦੇ ਵੀ ਬਹੁਤ ਗਲਤ ਬੋਲਦੇ ਆ, ਕਹਿੰਦੇ ਕੀ ਹੈ ਤੁਹਾਨੂੰ ਵੀ ਕੀ ਇਹੋ ਜਿਹਾ ਕਹਿੰਦੇ?
ਕਹਿੰਦੇ ਸਾਡੀ ਮਿੱਟੀ ਫੋਲਤੀ ਵੀਰ ਜੀ ਇਹਨਾਂ ਨੇ, ਮਿੱਟੀ ਫੋਲੀ ਆਈ।
ਹੂੰ
ਜਿਹੜਾ ਮੇਰਾ ਤਾਏ ਦਾ ਪੁੱਤ ਉਹ ਤਾਂ ਲੈ ਕੇ ਨਿਕਲ ਗਿਆ ਕੁੜੀ ਨੂੰ। ਆ ਗਿਆ ਤਾਇਆ ਵੀ, ਮੈਂ ਕਹਿ ਤਾ ਵੀਰ ਜੀ, ਮੈਂ ਯਕੀਨੀ ਗੀ, ਮੈਂ ਮਿੱਟੀ ਕੀ ਫੋਲੀ, ਮੇਰੇ ਤਾਂ ਮਾਂ ਬਾਪ ਨੇ ਵਿਆਹਿਆ, ਮੈਂ ਆਪਣੀ ਸਾਰੀ ਜ਼ਿੰਮੇਵਾਰੀ ਨਿਭਾ ਰਹੀ ਹਾਂ ਜੀ।
ਹੂੰ ਹੂੰ ਹੂੰ
ਖੁਦ ਮੈਂ ਆਪਣੇ ਜਵਾਕਾਂ ਨੂੰ ਰੋਟੀ ਪਾਣੀ ਟਾਈਮ ਤੇ ਪਕਾ ਕੇ ਦਿੰਦੀ ਹਾਂ, ਕੱਪੜਾ ਲੀੜਾ ਧੋ ਕੇ ਦਿੰਦੀ ਹਾਂ, ਆਪਣੇ ਘਰ ਬੈਠੀ ਮੈਂ ਕਿਹੜਾ ਕਿਤੇ ਭੱਜ ਗਈ ਕਿਸੇ ਨਾਲ ਵੀ ਮੈਂ ਮਿੱਟੀ ਫੋਲਤੀ ਤੁਹਾਡੀ। ਜਿਨ੍ਹਾਂ ਨੇ ਫੋਲੀ ਆ ਉਹਨਾਂ ਨੂੰ ਉਹ ਕਹਿੰਦੇ ਵੀ ਨੀਗੇ।
ਹੂੰ
ਭੂਆ ਰੋਣ ਲੱਗ ਗਈਆਂ, ਸਾਡੀ ਮਿੱਟੀ ਫੋਲਤੀ, ਫਲਾਣਾ ਕਰਤਾ।
ਹੂੰ। ਅੱਛਾ, ਤੁਹਾਡੇ ਸਾਰੇ ਰਿਸ਼ਤੇਦਾਰ ਆਏ?
ਵਿੱਚ ਦੋ ਤਿੰਨ ਕੁ ਹੈਗੇ ਨੇ ਇਤਰਾਜ਼ਗਿਰੀ ਕਰਦੇ, ਸਾਰੇ ਨਹੀਂ ਜੀ, ਦੋ ਤਿੰਨ ਚਾਰ ਪੰਜ ਕੁ ਜਣੇ ਨੇ ਜੀ।
ਹੂੰ ਹੂੰ
ਭੂਆ ਰੋਣ ਲੱਗ ਗਈਆਂ, ਉਹ ਕਿਸੇ ਦੀ ਕੁੜੀ ਨੂੰ ਵਿਹੜੇ ਦੀ ਨੂੰ ਲੈ ਕੇ ਨਿਕਲ ਗਏ। ਆਪਣੀਆਂ ਤਾਂ ਵੀਰ ਜੀ ਉਹ ਗੱਲਾਂ ਦੱਸਦੇ ਨਹੀਂਗੇ, ਹੁਣ ਮੈਂ ਅੱਕ ਕੇ ਦੱਸ ਰਹੀ ਹਾਂ ਜੀ, ਮਜਬੂਰੀ ਦੀ ਮਾਰ।
ਹੂੰ
ਮੈਂ ਪਹਿਲਾਂ ਲੁੱਕ ਰੱਖਦੀ ਸੀ, ਪਰ ਹੁਣ ਨਹੀਂ ਮੈਂ ਰੱਖਦੀ, ਜਦੋਂ ਮੇਰੇ ਨਾਲ ਇੰਨਾ ਕੁਛ ਕਰਤਾ।
ਹੂੰ ਹੂੰ
ਕਿਉਂਕਿ ਮੈਂ ਕਿਹੜਾ ਮਿੱਟੀ ਫੋਲੀ ਆ, ਮੈਂ ਤਾਂ ਆਪਣੇ ਘਰ ਬੈਠੀ ਹਾਂ ਵੀਰ ਜੀ, ਵੇਖੋ ਵਧੀਆ ਆਪਣੇ ਪਰਿਵਾਰ ਨੂੰ ਸਾਂਭ ਰਹੀ ਹਾਂ, ਬੱਚਿਆਂ ਨੂੰ।
ਹੂੰ।
ਜਦੋਂ ਮੇਰੇ ਘਰ ਵਾਲੇ ਨੂੰ ਸਭ ਕੁਛ ਪਤਾ ਆ, ਮੈਂ ਆਪਣੀ ਵੀਡੀਓ ਵੀ ਪਾਉਣ ਲੱਗੀ ਹਾਂ, ਪੁੱਛ ਕੇ ਪਾਉਣ ਲੱਗੀ ਹਾਂ ਜੀ ਮੈਂ ਘਰ ਵਾਲੇ ਨੂੰ ਆਪਣੇ।
ਪਰਿਵਾਰ ਦੀ ਸਪੋਰਟ ਹੈ ਤੁਹਾਡੇ ਘਰ ਵਾਲੇ ਦੀ, ਤੁਹਾਡੇ ਬੇਟਿਆਂ ਦੀ?
ਹਾਂਜੀ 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 ਪੂਰੀ, ਹਾਂਜੀ, ਨਾਲ ਖੜੇ ਨੇ ਮੇਰੇ ਇਹ।
ਹੂੰ ਹੂੰ। ਇਹ ਤਾਂ ਨਹੀਂ ਇਤਰਾਜ਼ ਕਰਦੇ ਵੀ ਕਮੈਂਟਾਂ ਤੇ ਵੀ ਮਾਤਾ ਛੱਡ ਦੇ ਪਰਾਂ, ਵੀ ਇਹੋ ਜਿਹੇ ਕਮੈਂਟ ਸਾਨੂੰ ਪੜ੍ਹਨੇ ਪੈਂਦੇ ਆ?
ਨਹੀਂ ਨਹੀਂ ਜੀ, ਨਹੀਂ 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 ਜੀ, ਨਹੀਂ ਨਹੀਂ। ਉਹ ਕਹਿੰਦੇ ਜਿਨ੍ਹਾਂ ਦੇ ਮੈਂ ਜਾਂਦੀ ਹਾਂ ਕੰਮ ਧੰਦਾ ਕਰਨਾ, ਉਹ ਕਹਿੰਦੀ ਤੈਨੂੰ ਸੁਣਨਾ ਪਊਗਾ ਜਾਂ ਪੈਰਾਂ 'ਤੇ ਖੜਾ ਹੋਣਾ ਆਪਣੇ ਵੀ ਆਂਟੀ ਤੈਨੂੰ ਸੁਣਨਾ ਪਊ, ਕੁਛ ਨਾ ਪਰਵਾਹ ਨਾ ਕਰ ਕਮੈਂਟਾਂ ਦੀ।
ਹੂੰ ਹੂੰ
ਮੈਂ ਛੱਡ ਤੇ ਉਹਨਾਂ ਦੀ ਮੰਨ ਕੇ ਗੱਲ ਵੀ ਜਦੋਂ ਮੈਂ ਸਹੀ ਕਹਿੰਦੀ ਆਂਟੀ ਤੇਰੀ ਸੁਣਨਗੇ ਬਾਬਾ ਦੀਪ ਸਿੰਘ, ਜਦੋਂ ਤੇਰੀ ਇੰਨੀ ਜ਼ਿਆਦਾ ਸਰਦਾ ਸਾਨੂੰ ਵਿਸ਼ਵਾਸ ਆ, ਤੂੰ ਪਿੱਛੇ ਨਾ ਹਟ।
ਹੂੰ ਹੂੰ
ਮੈਨੂੰ ਹੌਸਲਾ ਬਹੁਤ ਦੇ ਦਿੱਤਾ ਵੀਰ ਜੀ ਵੀ ਪਿੱਛੇ ਨਾ ਹਟੀ ਤੂੰ, ਵੀ ਤੂੰ ਆਪਣਾ ਪੂਰ ਚਾੜੇਂਗੀ ਛੇਤੀ ਕੰਮ, ਪਰ ਚੜੂਗਾ ਵੀ ਮੈਨੂੰ ਯਕੀਨ ਆ ਬਾਬਾ ਦੀਪ ਸਿੰਘ ਜੀ ਤੇ।
ਹੂੰ ਹੂੰ। ਭੈਣੇ, ਔਰਤ ਦੀ ਜ਼ਿੰਦਗੀ ਨੂੰ ਕਿਵੇਂ ਵੇਖਦੇ ਹੋ ਵੀ ਐਡੀ ਮੁਸ਼ਕਲ ਹੁੰਦੇ ਹੋਏ ਵੀ ਔਰਤ ਇੰਨਾ ਹੌਸਲਾ ਕਿਵੇਂ ਰੱਖ ਲੈਂਦੀ ਹੈ?
ਬਾਬਾ ਦੀਪ ਸਿੰਘ ਜੀ।
ਹੂੰ। ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਵੀ ਪੂਰੀ ਚ ਓਵਰਆਲ ਕਰੀਏ ਵੀ ਔਰਤ ਬੜੀਆਂ ਮੁਸ਼ਕਲਾਂ ਸਹਿੰਦੀ ਹੈ।
ਹਾਂਜੀ
ਜਿਵੇਂ ਤੁਸੀਂ ਚਲੋ ਸ਼ਰਧਾ ਰੱਖਦੇ ਹੋ, ਕਈਆਂ ਦੀ ਇੰਨੀ ਸ਼ਰਧਾ ਵੀ ਨਹੀਂ। ਔਰਤ 'ਚ ਇੰਨਾ ਹੌਸਲਾ ਕਿਵੇਂ ਆਉਂਦਾ ਹੈ ਵੀ ਤੁਸੀਂ ਇੰਨੀ ਜ਼ਿੰਦਗੀ ਮੁਸ਼ਕਲ ਦੇ ਬਾਵਜੂਦ ਵੀ ਪੂਰੀ ਸਹੀ ਤਰੀਕੇ ਦੇ ਨਾਲ ਹੌਸਲੇ ਨਾਲ ਜ਼ਿੰਦਗੀ ਜੀਂਦੇ ਹੋ?
ਹਾਂਜੀ, ਇਹ ਫਿਰ ਆਪਣਾ ਮਨ ਕੈੜਾ ਕਰਨਾ ਪੈਂਦਾ ਵੀਰ ਜੀ ਆਪਣਾ,
ਹੂੰ
ਵੀ ਆਪਾਂ ਆਪਣੀ ਜ਼ਿੰਦਗੀ ਹੌਲੀ ਹੌਲੀ ਆਪੇ ਆਪਾਂ ਲੱਗਾਂਗੇ ਕਿਨਾਰੇ ਕਦੇ।
ਹੂੰ। ਬਿਲਕੁਲ ਜੀ। ਤੇ ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ ਸਾਡੇ ਲਈ, ਦੂਰੋਂ ਚੱਲ ਕੇ ਆਏ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਤੁਹਾਡਾ ਵੀਰ ਜੀ ਬਹੁਤ ਬਹੁਤ, ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋ, ਸਾਨੂੰ ਫੋਨ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਸਾਨੂੰ
ਹੂੰ ਹੂੰ।
ਬਹੁਤ ਬਹੁਤ ਧੰਨਵਾਦ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਹੋਰ ਕਹਾਣੀਆਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਕੈਮਰੇ ਦੇ ਪਿੱਛੇ ਆ ਬਲਰਾਜ, ਤੇ ਅਸੀਂ ਅੱਗੇ ਵੀ ਤੁਹਾਡੇ ਨਾਲ ਮਿਲਦੇ ਰਵਾਂਗੇ। ਤੇ ਕਮੈਂਟ ਸੈਕਸ਼ਨ 'ਚ ਭੈਣ ਦੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ ਜੀ।